ਕੀ ਸੋਚਣ ਦੇ ਜੇ? ਸੱਚੀ ਦੱਸਾਂ ਵੈਸੇ ਮੈਂ ਚੱਲ ਜਾਣਾ ਸੀ ਪਰ ਇੱਕ ਸਿਰਫ ਤੁਹਾਡੇ ਕਰਕੇ ਨਹੀਂ ਮੈਂ ਗਈ।
ਮੇਰੇ ਕਰਕੇ? ਮੇਰੇ ਕਰਕੇ ਨਹੀਂ, ਮੰਮੀ ਕਰਕੇ ਵੀ।
ਓਹੋ ਉਹ ਤੇ ਮੈਂ ਗੱਲ ਮੰਨਦੀ ਆ ਪਰ ਤੁਹਾਡੇ ਤੇ ਜ਼ਿੰਮੇਵਾਰੀ ਜੋ ਲਾਈ ਆ।
ਉਹ ਆਏ ਜੇ ਸਿਮਰਤ ਵੱਲੋਂ
ਆਹੋ ਆਈ ਨਾ ਤੇਰਾ ਪਾਣੀ ਪੀ ਆਈ ਹੈ।
ਪਾਣੀ ਪੀਣਾ?
ਤੇ ਚਾਚੀ ਜੀ ਕਿੱਥੇ ਗਏ? ਉਹ ਤੇ ਨਾਲ ਹੀ ਤੁਹਾਡੇ ਗਏ ਸੀ।
ਮੈਂ ਤੈਨੂੰ ਚਾਚੀ ਦਾ ਪਹਿਲੇ ਫਿਕਰ ਪੈ ਗਿਆ। ਉਹ ਡਾਕਟਰ ਕੋਲ ਉਹਨੇ ਅੱਖ ਵਿਖਾਣੀ ਸੀ ਟਾਈਮ ਦਿੱਤਾ ਹੋਇਆ ਸੀ ਉਹਦੇ ਕੋਲ ਉੱਥੇ ਉਤਰ ਗਈ ਸੀ। ਕਹਿੰਦੀ ਸੀ ਮੈਂ ਅੱਖ ਵਿਖਾ ਕੇ ਆ ਜਾਂਦੀ ਹਾਂ।
ਤੇ ਤੁਸੀਂ ਬੜੇ ਉਦਾਸ ਜਿਹੇ ਬੈਠੇ ਜੇ, ਕੀ ਗੱਲ ਹੈ?
ਕੁਛ ਨਹੀਂ ਹੋਣਾ ਕੀ ਹੈ।
ਕੋਈ ਗੱਲ ਹੋਈ ਉੱਥੇ?
ਨਹੀਂ ਨਹੀਂ ਗੱਲ ਕੀ ਹੋਣੀ ਕੁਛ ਨਹੀਂ ਗੱਲ ਹੋਈ।
ਠੀਕ ਠਾਕ ਹੈ ਸਿਮਰਤ ਹੋਣੀ
ਹੋਰ ਉਧਰ ਘਰੇ?
ਹਾਂ ਸਭ ਠੀਕ ਹਾਂ ਸ਼ੰਮੀ ਠੀਕ ਸੀ।
ਸ਼ੰਮੀ?
ਹੋਇਆ ਕੀ ਆ ਦੱਸੋ ਕੀ ਗੱਲ ਕੀ ਆ?
ਕੁਛ ਨਹੀਂ।
ਤੁਹਾਡੇ ਚਿਹਰੇ ਤੋਂ ਪਤਾ ਲੱਗਣ ਡਿਆ ਮੈਨੂੰ।
ਕੋਈ ਗੱਲ ਤੇ ਹੋਈ ਆ।
ਤੈਨੂੰ ਤੈਨੂੰ ਕਿਹੜੀ ਗੱਲ ਦਾ ਲੱਕੀ ਨਹੀਂ ਪਤਾ ਹੈਗਾ।
ਅਕਸਰ ਤੁਸੀਂ ਗਏ ਜੇ ਉੱਥੇ ਕੋਈ ਗੱਲ ਕੀਤੀ ਹੋਏਗੀ।
ਆਹੋ ਗਈ ਆ ਪਹਿਲੇ ਬੈਠੀ ਆ ਰਾਣਾ ਘਰ ਹੀ ਸੀਗਾ ਸਾਹਿਲ ਵੀ ਘਰ ਹੀ ਸੀਗਾ।
ਹੂੰ ਹੂੰ
ਤੇ ਉਹ ਆਪਣਾ ਸਿਮਰਤ ਮੈਂ ਪਹਿਲੇ ਪੁੱਛਦੀ ਰਹੀ ਕੀ ਗੱਲ ਹੈ ਉਹ ਕਹਿੰਦੀ ਕੋਈ ਗੱਲ ਹੀ ਨਹੀਂ ਕੋਈ ਗੱਲ ਹੀ ਨਹੀਂ ਕੋਈ ਗੱਲ ਨਹੀਂ। ਉਹ ਕਹਿੰਦੀ ਕੋਈ ਗੱਲ ਨਹੀਂ ਹੈਗੀ ਅਸੀਂ ਆਪਸ ਵਿੱਚ ਸਾਰੇ ਖੁਸ਼ ਹਾਂ।
ਅੱਛਾ।
ਉਹਦੀ ਸੱਸ ਵੀ ਕਹਿੰਦੀ ਵੀ ਸਾਰੇ ਖੁਸ਼ ਨੇ। ਵੀ ਸਾਡੇ ਘਰ ਤੇ ਅਜੇ ਕੋਈ ਗੱਲਬਾਤ ਹੈ ਹੀ ਨਹੀਂ ਗੀ।
ਉਹ ਉਹ ਤੇ ਸ਼ੁਰੂ ਤੋਂ ਕਹਿੰਦੀ ਮੈਂ ਖੁਸ਼ ਆ।
ਉਹਦੀ ਸੱਸ ਵੀ ਕਹਿੰਦੀ
ਹਾਂ ਉਹ ਵੀ ਕਹਿੰਦੀ ਵੀ ਖੁਸ਼ ਆ।
ਵੀ ਖੁਸ਼ ਹੈਗੇ ਨੇ ਕੋਈ ਅਜੇ ਗੱਲਬਾਤ ਨਹੀਂ ਹੈਗੀ ਇੰਜ ਫਿਰ ਰਾਣਾ ਵੀ ਕਹਿੰਦਾ ਦੱਸ ਹੁਣ ਰਾਣੇ ਦੀ ਗੱਲ ਵੀ ਕਿੱਦਾਂ ਮੋੜਾ। ਤੇ ਉਹ ਵੀ ਕਹਿੰਦਾ ਕਹਿੰਦਾ ਨਹੀਂ ਸਭ ਠੀਕ ਠਾਕ ਹੈ ਇੱਥੇ ਇੰਝ ਉਂਝ ਸ਼ੰਮੀ ਵੱਲੋਂ ਕਹਿਣ ਲੱਗ ਪਿਆ ਗੱਲਾਂ ਕਰਨ ਲੱਗ ਪਿਆ। ਚਲੋ ਕੋਈ ਨਹੀਂ ਸਿਮਰਤ ਨੂੰ ਪੁੱਛਿਆ।
ਹੂੰ ਹੂੰ
ਤੇ ਉਹ ਕੋਈ ਗੱਲ ਨਹੀਂ ਮੰਨਣ ਨੂੰ ਤਿਆਰ ਹੈਗੀ। ਤੇ ਸਾਹਿਲ ਨੂੰ ਮੈਂ ਪੁੱਛਿਆ ਸਾਹਿਲ ਆ ਗਿਆ ਸਾਹਿਲ ਨੂੰ ਬੁਲਾਇਆ।
ਹੂੰ ਹੂੰ
ਸਾਹਿਲ ਨੂੰ ਮੈਂ ਪੁੱਛਿਆ ਸਾਰੀ ਗੱਲਬਾਤ ਵੀ ਸਾਹਿਲ ਤੂੰ ਸੱਚ ਦੱਸ ਕੀ ਗੱਲ ਹੈ।
ਫਿਰ ਕੀ ਕਹਿੰਦਾ?
ਕੀ ਕਹਿਣਾ ਸੀ? ਸਾਹਿਲ ਕਹਿੰਦਾ ਮੇਰਾ ਇਹਦੇ ਨਾਲ ਕੋਈ ਰਿਸ਼ਤਾ ਨਹੀਂ ਹੈ।
ਸਾਹਿਲ ਦਾ ਕੋਈ ਰਿਸ਼ਤਾ ਨਹੀਂ?
ਹੂੰ।
ਤੇ ਫਿਰ ਵਿਆਹ ਐਵੇਂ ਲਵ ਮੈਰਿਜ ਕਰਵਾ ਲਈ ਹੈ।
ਤੇ ਮੈਂ ਕਿਹਾ ਮੇਰੇ ਘਰ ਤੇ ਰਿਸ਼ਤਾ ਲੈ ਕੇ ਤੁਸੀਂ ਆਏ ਸੋ। ਕਹਿੰਦਾ ਇਹਨਾਂ ਨੂੰ ਸ਼ੰਮੀ ਨੂੰ ਤੇ ਇਹਨਾਂ ਨੂੰ ਰਾਣੇ ਨੂੰ ਪੁੱਛੋ ਇਹ ਰਿਸ਼ਤਾ ਲੈ ਕੇ ਗਏ ਸੀ ਇਹਨਾਂ ਨੂੰ ਸਾਰਾ ਪੁੱਛੋ ਵਿੱਚ ਕਰਤਾ ਧਰਤਾ ਤੇ ਆਈ ਜੇ।
ਨਹੀਂ ਤੇ ਉਹਨੂੰ ਕਹ ਫਿਰ ਰਿਸ਼ਤਾ ਨਹੀਂ ਲੈ ਕੇ ਉਹ ਆਏ ਸੀ?
ਉਹ ਕਹਿੰਦਾ ਇਹਨਾਂ ਨੇ ਮੈਨੂੰ ਕਿਹਾ ਸੱਜ ਕਰਨ ਵਾਸਤੇ।
ਪਰ ਸਿਮਰਤ ਵੀ ਤੇ ਕਹਿੰਦੀ ਸੀ ਵੀ ਮੈਂ ਉੱਥੇ ਵਿਆਹ ਕਰਾਉਣਾ। ਸਿਮਰਨ ਦੀ ਮਰਜ਼ੀ ਨਾਲ ਹੀ ਵਿਆਹ ਹੋਇਆ ਵਾ ਕੱਲਾ ਸ਼ੰਮੀ ਦੇ ਕਹਿਣ ਤੇ ਥੋੜੀ।
ਪਰ ਸੀਮਾ ਮੇਰੀ ਇੱਕ ਗੱਲ ਸੁਣ। ਜੇ ਚੱਲ ਸਿਮਰਤ ਕਹਿੰਦੀ ਸੀ ਸਾਹਿਲ ਨਾ ਕਰ ਸਕਦਾ ਸੀ ਜਦੋਂ ਉਹਦੇ ਦਿਲ 'ਚ ਕੋਈ ਜਗ੍ਹਾ ਨਹੀਂ ਸੀ ਹੈਗੀ।
ਤੇ ਫਿਰ ਸਾਹਿਲ ਨੇ ਕਿਉਂ ਉਦੋਂ ਹਾਂ ਕੀਤੀ?
ਜੇ ਉਹਦੇ ਦਿਲ 'ਚ ਕੋਈ ਜਗ੍ਹਾ ਨਹੀਂ ਸੀ ਉਹ ਉਹਨੂੰ ਪਿਆਰ ਨਹੀਂ ਸੀ ਕਰਦਾ ਤੇ ਫਿਰ ਉਹਨੇ ਹਾਂ ਕਿਉਂ ਕੀਤੀ? ਉਹ ਤੇ ਪਾਗਲ ਸੀ ਤੇ ਮੰਨਿਆ ਸਾਡੀ ਕੁੜੀ ਪਾਗਲ ਹੈ।
ਪਾਗਲ ਹੋ ਗਈ ਸੀ ਉਹਦੇ ਪਿੱਛੇ। ਅਸੀਂ ਆਪੇ ਸਾਂਭ ਲੈਂਦੇ।
ਮੰਮੀ ਵੇਖੋ।
ਉਹਨੇ ਕਿਉਂ ਹਾਂ ਕੀਤੀ ਫਿਰ? ਉਹ ਕਹਿੰਦਾ ਆ ਮੇਰੇ ਕੋ ਹਾਂ ਕਰਾਉਣ ਵਾਲੇ ਜੇ ਸ਼ੰਮੀ ਹੈ।
ਫੇਰ
ਮੈਂ ਤੇ ਪਹਿਲੇ ਦਿਨ ਤੋਂ ਕਹਿ ਦਿੱਤਾ ਸੀ। ਪਹਿਲੇ ਦਿਨ ਫੇਰਾ ਪਾਉਣ ਆਇਆ ਤਾਂ ਨਹੀਂ ਸਾਹਿਲ ਇੱਥੇ ਰੁਕਿਆ। ਜੇ ਆਪਾਂ ਉਸ ਦਿਨ ਘਰ ਗਏ ਤਾਂ ਵੀ ਉੱਠ ਕੇ ਚਲ ਗਿਆ। ਉਹ ਤਾਂ ਖੁਸ਼ ਹੀ ਨਹੀਂ ਹੈਗਾ। ਮੈਨੂੰ ਲੱਗਦਾ ਸੀ ਵੀ ਗੱਲ ਵਿਚਲੀ ਕੋਈ ਹੈਗੀ ਜ਼ਰੂਰ ਆ ਜਿਹੜੀ ਇਹ।
ਫਿਰ ਮੰਮੀ ਫਿਰ ਮੰਮੀ ਮੈਂ ਸਾਹਿਲ ਨੂੰ ਵੀ ਪੁੱਛਿਆ। ਮੈਂ ਕਿਹਾ ਯਾਰ ਇਹ ਬਹਿੰਦਾ ਹੀ ਨਹੀਂ ਸਾਡੇ ਕੋਲ। ਤੇ ਰਾਣਾ ਕਹਿੰਦਾ ਕੋਈ ਗੱਲ ਨਹੀਂ ਭਾਜੀ 2 ਮਿੰਟ ਕੰਮ ਹੈਗਾ ਵਾ। ਮੈਂ ਕਿਹਾ ਇਹੋ ਜਿਹਾ ਕਿਹੜਾ ਕੰਮ ਆ ਯਾਰ ਜੇ ਘਰ ਆਇਆ ਉਦੋਂ ਨਹੀਂ ਮਿਲਿਆ ਤੇ ਜੇ ਘਰ ਗਏ ਤੇ ਤਾਂ ਨਹੀਂ ਮਿਲਿਆ ਉਸੇ ਵੇਲੇ ਚੱਲ ਗਿਆ ਬਹਿ ਕੇ। ਨਾਲੇ ਪਹਿਲੀ ਗੱਲ ਤੇ ਮੰਮੀ ਵੇਖੋ ਮੇਰੀ ਸੁਣੋ ਗੱਲ ਮੇਰੀ ਸੁਣੋ ਗੱਲ।
ਹੁਣ ਉਸੇ ਪਹਿਲੇ ਅੰਦਰੋਂ ਜਦੋਂ ਫੇਰਾ ਪਾਣ ਆਇਆ ਉਦੋਂ ਇਹਨੇ ਮੈਨੂੰ ਫੋਨ ਕੀਤਾ ਕਿ ਮੈਨੂੰ ਬੜਾ ਜ਼ਰੂਰੀ ਕੰਮ ਹੈ ਤੇ ਮੈਂ ਸਿਰਫ 5 ਮਿੰਟ ਰੁਕਾਂਗਾ ਜੀ। ਹੁਣ ਮੈਨੂੰ ਵਿੱਚੋਂ ਕੀ ਪਤਾ?
ਪਹਿਲੀ ਗੱਲ ਤੇ ਮੰਮੀ ਵੇਖੋ ਇਸ ਰਿਸ਼ਤੇ ਵੱਲੋਂ ਮੈਂ ਮੰਨਦਾ ਹੀ ਨਹੀਂ ਸੀ। ਤੇ ਤੁਸੀਂ ਬਦੋ ਬਦੀ ਮਨਾਇਆ ਮੈਨੂੰ। ਨਹੀਂ ਇੱਥੇ ਸਹੀ ਆ ਇੱਥੇ ਸਹੀ ਆ। ਮੈਂ ਤੁਹਾਨੂੰ ਕਿਹਾ ਸੀ ਨਾ ਮੈਂ ਤੁਹਾਨੂੰ ਕਿਹਾ ਸੀ ਨਾ ਸਿਮਰਤ ਦੇ ਮਗਰ ਨਾ ਲੱਗੋ।
ਵੀ ਭਰਾਵਾ ਮੈਨੂੰ ਕੀ ਪਤਾ ਸੀ? ਮੈਨੂੰ ਕੀ ਪਤਾ ਸੀ?
ਸਿਮਰਤ ਨੂੰ ਮੈਂ ਪਹਿਲੇ ਦਿਨ ਹੀ ਪੁੱਛ
ਤੇ ਸਿਮਰਤ ਦੇ ਮਗਰ ਜੇ ਅਸੀਂ ਲੱਗੇ ਵੀ ਆ ਤੇ ਰਿਸ਼ਤਾ ਲੈ ਕੇ ਤੇ ਉਹੀ ਆਏ ਨੇ ਨਾ। ਕਿਹੜਾ ਅਸੀਂ ਗਏ ਸਾਂ ਰਿਸ਼ਤਾ ਲੈ ਕੇ?
ਹੋ ਗਿਆ ਨਾ ਘਰ ਖਰਾਬ।
ਰਿਸ਼ਤਾ ਲੈ ਕੇ ਤੇ ਉਹੀ ਆਏ ਨੇ ਨਾ।
ਤੇ ਤੁਸੀਂ ਸਿਮਰਤ ਨੂੰ ਉੱਥੇ ਕੋ ਛੱਡ ਕੇ ਆਏ? ਉਹਨੂੰ ਵਾਪਸ ਲੈ ਕੇ ਆਉਂਦੇ ਇੱਥੇ।
ਕਿਹਾ ਸੀ। ਚੱਲ ਨਾਲ ਨਾਲ ਲਿਆਏ ਨਾਲ ਦੀ ਜਿੱਦ ਵੀ ਫੜੀ ਸੀ ਮੈਂ ਤੇਰੀ ਚਾਚੀ ਨੇ ਹੀ ਕਿਹਾ ਈ ਇੱਥੇ ਰਹਿਣ ਦਿਓ।
ਜਦੋਂ ਉਹ ਬੁਲਾਉਂਦਾ ਹੀ ਨਹੀਂ ਹੈ ਤੇ ਉੱਥੇ ਰਹਿਣ ਦਾ ਕੀ ਮਤਲਬ ਫਿਰ?
ਚਾਚੀ ਨੇ ਚਾਚੀ ਛੱਡ ਕੇ ਆਈ ਹੈ। ਉਹਨੂੰ ਪੁੱਛ ਲਈ ਸੋ ਫਿਰ।
ਮੇਰੀ ਸੁਣੋ ਮੰਮੀ ਗੱਲ ਮੈਨੂੰ ਉਧਰ ਜਾਣਾ ਚਾਹੀਦਾ ਵਾ ਉਹਨੂੰ ਪੁੱਛਣਾ ਚਾਹੀਦਾ ਵਿੱਚ ਬਿਠਾ
ਹੂੰ।
ਤੁਹਾਨੂੰ ਕਾ ਤੁਹਾਨੂੰ ਕਾਹਦਾ ਜਾਣਾ ਚਾਹੀਦਾ?
ਕੇ ਸਾਹਿਲ ਨੂੰ। ਨਹੀਂ ਇਹ ਗੁੱਡਾ ਗੁੱਡੀ ਦਾ ਖੇਲ ਹੈਗਾ ਵਾ।
ਸ਼ੰਮੀ ਸ਼ੰਮੀ ਤੁਸੀਂ ਉਸ ਦਿਨ ਸ਼ੰਮੀ ਦੀਆਂ ਨਹੀਂ ਸੁਣੀਆਂ ਗੱਲਾਂ ਜਿਸ ਦਿਨ ਰਾਣੇ ਨਾਲ ਆਈ ਆ? ਉਹ ਵੀ ਤੇ ਇਹ ਵੀ ਕਹਿੰਦੀ ਆ।
ਤੇ ਸ਼ੰਮੀ ਰਿਸ਼ਤਾ ਕਿਉਂ ਲੈ ਕੇ ਆਈ? ਮੈਨੂੰ ਇਸ ਗੱਲ ਮੈਨੂੰ ਇਹ ਗੱਲ ਦਾ ਜਵਾਬ ਦਿਓ।
ਮੰਮੀ ਸਾਹਿਲ ਦੀ ਰਜਾਮੰਦੀ
ਉਹ ਕਹਿੰਦਾ ਮੈਨੇ ਨਾਲ ਮੈਨੂੰ ਸਾਹਿਲ ਨੇ ਸ਼ੰਮੀ ਨੇ ਸਾਹਿਲ ਕਹਿੰਦਾ ਮੈਨੂੰ ਸ਼ੰਮੀ ਨੇ ਤੇ ਰਾਣੇ ਨੇ ਵਿਆਹ ਵਾਸਤੇ ਮਨਾਇਆ ਧੱਕੇ ਨਾਲ। ਤੇ ਮੈਂ ਜਦੋਂ ਦਾ ਸਾਹਿਲ ਦੇ ਕੋਲੋਂ ਸੁਣਿਆ ਹੀ ਨਾ ਸਾਹਿਲ ਨੇ ਜਿਵੇਂ ਕਿਹਾ ਏ ਮੇਰਾ ਦਿਮਾਗ ਫਟਣ ਨੂੰ ਆਂਦਾ ਪਿਆ ਈ।
ਨਹੀਂ ਉਹਨੂੰ ਧੱਕ
ਮੈਂ ਦੱਸ ਮੈਂ ਕੀ ਕਰਾਂ? ਹਾਏ ਮੈਂ ਕਿਵੇਂ ਧੀ ਵਸਾਵਾਂਗੀ? ਮੈਂ ਹੁਣ ਕੀ ਕਰਾਂਗੀ?
ਮੰਮੀ ਮੇਰੀ ਗੱਲ ਸੁਣੋ ਤੁਸੀਂ ਕਹਿੰਦੇ ਉਹਨੂੰ ਧੱਕੇ ਨਾਲ ਮਨਾਇਆ ਉਹਨੂੰ ਧੱਕੇ ਨਾਲ ਕਾਹਦਾ ਮਨਾਇਆ? ਉਹਦੀ ਰਜਾਮੰਦੀ ਨਾਲ ਹੀ ਵਿਆਹ ਕੀਤਾ ਨਾ।
ਨਹੀਂ ਲੱਕੀ ਨਹੀਂ।
ਪਰ ਸਿਮਰਤ ਨੂੰ ਵੀ ਥੋੜਾ ਜਿਹਾ ਹੋਣਾ ਚਾਹੀਦਾ ਵੀ ਮੈਂ ਉੱਥੇ ਦੁਖੀ ਆ। ਉਹ ਤਾਂ ਕਹਿੰਦੀ ਮੈਂ ਖੁਸ਼ ਆ। ਇਹ ਵੀ ਤੇ ਤੁਸੀਂ ਵੇਖੋ ਵੀ ਸਿਮਰਤ ਕਰਦੀ ਕੀ ਪਈ ਆ।
ਮੇਰੀ ਧੀ ਨੂੰ ਨਾ ਮੈਨੂੰ ਇਹ ਲੱਗਦਾ ਲੱਕੀ ਇਹਨੇ ਜਸਬੀਰ ਨੇ ਤੇ ਸ਼ੰਮੀ ਨੇ ਇਹਨੂੰ ਉੱਥੇ ਵਸਣ ਨਹੀਂ ਉਹ ਦੇਣਾ। ਇਹ ਵੀ ਹੁਣ ਕੋਈ ਗੇਮ ਵੱਡੀ ਖੇਡਦੀਆਂ ਪਈਆਂ ਨਹੀਂ ਮੈਨੂੰ ਨਹੀਂ ਕੁਛ ਸਮਝ ਆਉਂਦੀ।
ਪਰ ਸ਼ੰਮੀ ਨੇ ਕਦੀ ਨਹੀਂ ਬੁਰਾ ਤੱਕਿਆ ਸਿਮਰਤ ਦਾ। ਮੈਂ ਵੀ ਮੰਮਾ ਤੁਹਾਨੂੰ ਕਹਿ ਦਿੰਨੀ ਆ। ਉਹ ਉਹਦੇ ਵਾਸਤੇ ਚੰਗਾ ਹੀ ਸੋਚਦੀ ਹੈ ਜੇ ਉਹ ਦਿਨ ਕਲਪਨ ਦੀ ਚੰਗੇ ਵਾਸਤੇ ਹੀ ਕਲਪਨ ਦੀ ਸੀ। ਪਰ ਸਿਮਰਤ ਤੇ ਕਿਉਂ ਨਹੀਂ ਹੁੰਦਾ ਮੂੰਹ ਤੇ ਇਹ ਗੱਲ ਵੀ ਮੈਂ ਦੁਖੀ ਆ?
ਹਾਏ ਮੇਰੀ ਧੀ ਦੀ ਜ਼ਿੰਦਗੀ ਮੇਰੀ ਧੀ ਦੀ ਜ਼ਿੰਦਗੀ ਫੋਨ ਕੱਟ ਦੇ 2 ਮਿੰਟ।
ਮੇਰੀ ਧੀ ਦੀ ਜ਼ਿੰਦਗੀ ਨਰਕ ਬਣਾ ਕੇ ਰੱਖ ਦਿੱਤੀ ਇਹਨਾਂ ਨੇ ਸਾਰਿਆਂ ਨੇ ਰਲ ਕੇ। ਹਾਏ ਕੀ ਕਰੇਗੀ, ਕਿੱਥੇ ਜਾਏਗੀ, ਕੀ ਬਣੇਗਾ ਉਹਦਾ ਹੁਣ?
ਆ ਜਿਹੜਾ ਸਾਹਿਲ ਨੇ ਧੋਖਾ ਦਿੱਤਾ ਨਾ ਮੰਮੀ ਸਿਮਰਤ ਨੂੰ, ਇਹਨੂੰ ਤੇ ਬੰਦੇ ਦਾ ਪੁੱਤ ਮੈਂ ਬਣਾਉਂਗਾ।
ਤੁਸੀਂ ਕੱਲੀ ਗਰਮ ਹੁੰਦੇ ਜੇ।
ਮੈਂ ਦੱਸ
ਤੇ ਗਰਮ ਹੋਣਾ ਨਹੀਂ ਆ, ਮੇਰੀ ਭੈਣ ਦੀ ਜ਼ਿੰਦਗੀ ਖਰਾਬ ਕਰਤੀ ਆ।
ਪਹਿਲਾਂ
ਹੁਣ ਕਹਿੰਦਾ ਮੈਂ ਇੱਥੇ ਰੱਖਣਾ ਨਹੀਂ ਆ।
ਪਹਿਲਾਂ ਭੈਣ ਨੂੰ ਤੇ ਪੁੱਛੋ, ਭੈਣ ਖੁਸ਼ ਆ, ਭੈਣ ਕਿਉਂ ਖੁਸ਼ ਆ ਉੱਥੇ, ਇਹ ਵੀ ਤੇ ਸੋਚੋ ਨਾ ਤੁਸੀਂ।
ਮੈਂ ਉਹਨੂੰ ਉੱਥੇ ਫੇਰ ਛੱਡ ਆਈ ਹਾਂ।
ਕੀ ਪਤਾ ਉਹਨੂੰ ਧਮਕਾਉਂਦਾ ਹੋਵੇ ਵੀ ਤੂੰ ਇਸ ਤਰ੍ਹਾਂ ਕਹਿਣਾ ਵਾ।
ਮੈਂ ਉਹਨੂੰ ਫੇਰ ਉੱਥੇ ਛੱਡ ਆਈ ਹਾਂ।
ਆਪਣੇ ਮੂੰਹੋਂ ਕਹਿੰਦੇ ਵੀ ਮੈਂ ਮੇਰਾ ਰਿਸ਼ਤਾ ਨਹੀਂ ਹੋਇਆ, ਮੈਨੂੰ ਜ਼ਬਰਦਸਤੀ ਕਰਾਇਆ, ਤੇ ਇੱਕ ਪਾਸੇ ਉਹਨੂੰ ਧਮਕੀ ਦੇਣ ਦਿਆ।
ਜ਼ਬਰਦਸਤੀ ਕਰਾਇਆ ਹੁੰਦਾ ਨਾ ਤੇ ਫਿਰ ਸਾਨੂੰ ਦੱਸਦਾ, ਕਹਿੰਦਾ ਵੀ ਆਹ ਗੱਲ ਜੇ। ਉਹਨੇ
ਹਾਏ ਨਹੀਂ ਸੀ ਇਹਨੂੰ ਪਸੰਦ ਨਾ ਤੇ ਸਾਨੂੰ ਕਹਿੰਦਾ ਕਿ ਮੈਂ ਤੁਹਾਡੀ ਕੁੜੀ ਨਾਲ ਰਿਸ਼ਤਾ ਨਹੀਂ ਜੇ ਕਰਨਾ ਚਾਹੁੰਦਾ, ਮੈਨੂੰ ਤੁਹਾਡੀ ਕੁੜੀ ਪਸੰਦ ਨਹੀਂ ਜੇ। ਆਪਾਂ ਆਪੇ ਹੀ ਲੱਕੀ ਕੁਛ ਨਾ ਕੁਛ ਕਰ ਲੈਂਦੇ। ਮੈਂ ਦੱਸ ਹੁਣ ਕਿੱਥੇ ਮਰਾਂ? ਹਾਏ ਮੈਂ ਕੀ ਕਰਾਂਗੀ? ਮੈਨੂੰ ਕੁਛ ਨਹੀਂ ਸਮਝ ਆਉਂਦੀ ਪਈ।
ਇਹਨੇ ਤੇ ਮੰਮੀ ਸਿਮਰਤ ਦੀ ਜ਼ਿੰਦਗੀ ਖਰਾਬ ਕਰਤੀ ਆ।
ਕੁੜੀ ਦੀ ਜ਼ਿੰਦਗੀ ਰੁੱਲ ਗਈ। ਪਹਿਲੇ ਉਹ ਵੇਖਣ ਆਇਆ ਤੇ ਉਹਨੂੰ ਵਿਆਹ ਕੇ ਲੈ ਗਿਆ, ਫਿਰ ਇਹਨਾਂ ਨੇ ਆ ਚੰਦ ਚਾੜਤਾ।
ਉਦੋਂ ਤੇ ਸਿਮਰਤ ਕਹਿੰਦੀ ਸੀ ਮੈਂ ਉਹਦੇ ਨਾਲ ਪਿਆਰ ਕਰਦੀ, ਪਿਆਰ ਕਰਦੀ, ਉਹ ਵੀ ਮੈਨੂੰ ਕਰਦਾ ਵਾ।
ਇਹੋ ਹੀ ਤੇ ਗੱਲ ਸੋਚੋ ਵੀ ਉਹ ਉਧਰ ਤੇ ਰੌਲਾ ਇਹੋ ਹੀ ਪਾਉਂਦੀ ਰਹੀ ਆ। ਇਹੋ ਹੀ ਤੇ ਮੈਂ ਕਹਿਣੀ ਵੀ ਉਹ ਕਿਉਂ ਨਹੀਂ ਬਕਦੀ ਪਈ, ਕਿਹੜੀ ਚਾਲ 'ਚ ਆ ਉਹ।
ਜੇ ਪਿਆ
ਜੇ ਮੰਮੀ ਮੈਂ ਉਦੋਂ ਉਹਨੂੰ ਪੁੱਛਿਆ ਸਿਮਰਤ ਨੂੰ ਵੀ ਤੇਰਾ ਘਰ ਪਰਿਵਾਰ ਕਿਸ ਤਰ੍ਹਾਂ ਦਾ ਵਾ, ਕਿਸ ਤਰ੍ਹਾਂ ਤੇਰੇ ਨਾਲ ਸਾਹਿਲ, ਸਾਹਿਲ ਵਧੀਆ ਵਾ, ਤੇ ਕਹਿੰਦੀ ਹਾਂ ਸਾਰਾ ਠੀਕ ਹੈਗਾ ਵਾ, ਸਾਹਿਲ ਬਹੁਤ ਚੰਗੇ ਆ। ਤੂੰ ਮੈਨੂੰ ਉਦੋਂ ਗੱਲ ਦੱਸ।
ਮੈਨੂੰ ਕੁਛ ਨਹੀਂ ਸਮਝ ਆਉਂਦੀ ਪਈ ਹੁਣ ਲੱਕੀ ਕੀ ਕਰਨਾ ਮੈਂ, ਕੀ ਨਹੀਂ ਕਰਨਾ, ਮੈਨੂੰ ਕੁਛ ਸਮਝ ਨਹੀਂ ਜੇ ਆਉਂਦੀ ਪਈ।
ਸਮਝਣਾ ਕੀ ਆ, ਚਲੋ ਉੱਥੇ ਜਾ ਕੇ ਚੱਲੀ, ਉੱਥੇ ਜਾ ਕੇ ਗੱਲ ਕਰਦਾ ਵਾਂ ਮੈਂ।
ਹੁਣੇ ਤੇ ਆਏ ਆ, ਹੁਣ ਉੱਥੇ ਜਾ ਕੇ ਕੀ ਕਰਨਾ ਵਾ, ਹੁਣ ਕੀ ਕਹਿਣਾ ਉਹਨਾਂ ਨੂੰ ਤੁਸੀਂ?
ਮੈਂ ਕੀ ਕਰਾਂ?
ਨਹੀਂ ਉਦੋਂ ਜਾਣਾ ਵਾ ਜਦੋਂ ਕੋਈ ਚੰਦ ਚੜ ਜੂਗਾ।
ਮੈਂ ਤੇ ਮੈਨੂੰ ਤੇ ਪਤਾ ਮੈਂ ਤੇ ਦਿਨ ਦਹਾੜੇ ਚੋਰ ਪੈ ਗਏ ਨੀ, ਮੈਂ ਤੇ ਲੁੱਟੀ ਪੁੱਟੀ ਗਈ ਆ। ਸੱਚੀ ਗੱਲ ਨਹੀਂ, ਮੈਂ ਕਿਸੇ ਨੂੰ ਕੀ ਕਵਾਂ? ਮੇਰੀ ਧੀ ਦੁਖੀ ਆਪਣੇ ਘਰ 'ਚ ਇੰਨੀ।
ਸ਼ੰਮੀ ਮੂੰਹ ਮੂੰਹ ਕਹੀ ਜਾਂਦੀ ਸੀ, ਆਪਾਂ ਉਹਦੀ ਇੱਕ ਵੀ ਨਹੀਂ ਸੁਣੀ।
ਇਹੋ ਹੀ ਤੇ ਤੁਹਾਨੂੰ ਮੈਂ ਕਹਿਣੀ, ਸ਼ੰਮੀ ਦੀ ਵੀ ਸੁਣੋ ਨਾ।
ਕੀ ਸ਼ਮੀ ਸ਼ਮੀ ਲਾਈ ਹੋਈ ਏ? ਇੱਧਰ ਚਾਚੀ, ਉਧਰ ਸ਼ਮੀ ਸ਼ਮੀ ਹੈ, ਉਹ ਵੀ ਦਿਓਰ ਵੀ ਮਗਰ ਲੱਗ ਕੇ ਸ਼ਮੀ ਜਿਵੇਂ ਕਹਿੰਦੀ ਵੀ ਏ, ਰੱਬ ਜਾਣੇ ਕੀ ਇਹਨਾਂ ਨੇ ਆਪਸ ਵਿੱਚ ਖਿਚੜੀ ਘੋਲੀ ਹੈ। ਕੁੜੀ ਦੀ ਜ਼ਿੰਦਗੀ ਨਰਕ ਬਣਾ ਕੇ ਰੱਖ ਛੜੀ, ਫੜ ਕੇ ਬੱਜ ਲਾ ਕੇ ਰੱਖਤੀ ਕੁੜੀ ਨੂੰ। ਜਦੋਂ ਵੇਖੋ ਸ਼ੰਮੀ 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 ਦੀ ਰੱਟ ਲਾਈ ਰੱਖਦੀ ਏ ਤੂੰ।
ਪਰ ਸ਼ੰਮੀ ਭਲਾਈ ਕਰਨ ਦੀ ਮੰਮਾ।
ਤੂੰ ਸ਼ੰਮੀ ਦਾ ਭਲਾ ਹੀ ਵੇਖੀ ਜਾਈ ਬਸ, ਤੂੰ ਆਪਣੀ ਨਨਾਣ ਦਾ ਭਲਾ ਨਾ ਸੋਚੀ।
ਅੱਛਾ
ਲੈ ਆਓ ਉਹਨੂੰ ਉਥੋਂ ਤੇ ਇੱਥੇ ਬਿਠਾ ਲਓ ਘਰ ਤੇ ਵਿਆਹੁੰਦੇ ਫਿਰੇ ਜੇ ਉਹਨੂੰ ਫੇਰ। ਕੁਛ ਉਹਦੀ ਵੀ ਸਾਈਡ ਲੈ ਲੈ। ਸ਼ੰਮੀ ਤੇ ਚੰਗੀ ਭਲੀ ਬੈਠੀ ਏ, ਉਹਦੀ ਵੀ ਕਦੀ ਵੇਖ ਲਿਆ ਕਰ, ਉਹ ਵੀ ਤੇਰੀ ਨਨਾਣ ਹੈਗੀ ਏ, ਕਦੀ ਉਹਨੂੰ ਵੀ।
ਤੁਸੀਂ ਇੰਨਾ ਗਰਮ ਗਰਮ ਕੋ ਹੋਂਦੇ ਜੇ?
ਜਦੋਂ ਵੇਖੋ ਸ਼ੰਮੀ ਦੀ ਸਾਈਡ, ਜਦੋਂ ਵੇਖੋ ਸ਼ੰਮੀ ਦੀ ਸਾਈਡ। ਉਹ ਹੁਣ ਤੇ ਕੁੜੀ ਨੂੰ ਤੁਹਾਡੇ ਸਾਥ ਦੀ ਲੋੜ ਹੈ, ਹੁਣ ਤੇ ਉਹਦਾ ਸਾਥ ਦੇ ਦਿਓ।
ਤੇ ਸ਼ੰਮੀ ਨੇ ਕੀ ਗਲਤ ਗੱਲ ਕਹੀ ਇਹ ਦੱਸੋ।
ਸਾਥ ਤੇ ਦੇਣੇ ਆ, ਮੂੰਹ ਤੇ ਬੱਕੇ ਇੱਕ ਵਾਰੀ ਬੋਲੇ ਤੇ ਸਹੀ ਵੀ ਮੇਰੇ ਨਾਲ ਕੀ ਹੋਣ ਦਿਆ ਹੈ। ਜਦੋਂ ਉਹਨੂੰ ਪੁੱਛੀਏ ਨਾ, ਮੈਂ ਤੇ ਠੀਕ ਹੈ ਭਾਬੀ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ, ਤੇ ਆਪਾਂ ਉਹਦਾ ਸਾਥ ਕੀ ਦੇ ਜਦੋਂ ਉਹ ਹੈ ਹੀ ਖੁਸ਼ ਹੈ ਉੱਥੇ।
ਚੱਲ ਨੀ ਭੈਣ, ਨਾ ਦਿਓ ਸਾਥ, ਨਾ ਨਾ ਦਿਓ ਸਾਥ ਨਾ ਦਿਓ।
ਜਦੋਂ ਜਾਈਦਾ ਮੰਮੀ ਉਦੋਂ ਪੁੱਛੀਦਾ। ਜਦੋਂ ਜਾਈਦਾ ਉਦੋਂ ਪੁੱਛੀਦਾ ਵਾ। ਹੁਣ ਮੇਰੀ ਗੱਲ ਸੁਣੋ, ਹੁਣ ਦੱਸੋ ਕਰਨਾ ਕੀ ਆ? ਸਾਡੇ ਨਾਲ ਜਾਓਗੇ ਕਿ ਨਹੀਂ ਇਹ ਦੱਸੋ। ਪਹਿਲਾਂ ਉਹਨੂੰ ਪੁੱਛੀਏ ਸਹੀ ਵਿੱਚ ਬਿਠਾ ਕੇ।
ਹੁਣ ਉਹਨਾਂ ਨੇ ਕਿਹਾ ਹੈ ਨਾ ਤੇ ਦੋ ਦਿਨ ਉਹਨਾਂ ਨੇ ਕਿਹਾ ਹੈ ਨਾ ਤੇ ਦੋ ਦਿਨ ਬਾਅਦ ਵੇਖਦੇ ਆ ਹੁਣ ਕੀ ਕਰਨਾ ਹੈ।
ਮੈਨੂੰ ਐਸ ਵੇਲੇ ਨਾ ਸਾਹਿਲ ਤੇ ਪੂਰਾ ਗੁੱਸਾ ਜੇ। ਤੇ ਦੋ ਦਿਨ ਦੇ ਵਿੱਚ ਕੀ ਹੋ ਜਾਊਗਾ? ਉਹ ਬੁਲਾਉਣ ਲੱਗ ਪਊਗਾ ਉਹਨੂੰ।
ਤੇ ਕੁੜੀ ਨੂੰ ਇੱਥੇ ਲਿਆ ਕੇ ਬਿਠਾ ਲਈਏ ਘਰ ਬਿਠਾ ਲਵਾਂ ਕੁੜੀ ਨੂੰ। ਘਰ ਬਿਠਾ ਲਵਾਂ ਕੁੜੀ ਨੂੰ।
ਤੇ ਜੇ ਮੰਨੂਗਾ ਨਹੀਂ ਉੱਥੇ ਆਪਾਂ ਭਾਂਡੇ ਮਾਂਜਣ ਵਾਸਤੇ ਦੇਣੀ ਆ, ਰੋਟੀਆਂ ਬਣਾਉਣ ਵਾਸਤੇ ਰੱਖਣਾ ਉਹਨਾਂ ਨੇ।
ਇਹ ਸ਼ੰਮੀ ਨੇ ਨਾ ਜੀਣਾ ਹਰਾਮ ਕਰਤਾ ਮੇਰੀ ਕੁੜੀ ਦਾ ਉੱਥੇ ਵੀ ਉੱਥੇ ਵੀ ਜੀਣਾ ਹਰਾਮ ਕਰਤਾ ਇਹਨੇ।
ਉਹ ਤੁਸੀਂ ਉਹਦੇ ਨਾਲ ਬੋਲੋ, ਉਹਨੂੰ ਨਾ ਬੋਲੋ। ਸਿਮਰਤ ਤੇ ਦੋ ਲਾਈਆਂ ਹੁੰਦੀਆਂ ਨਾ ਉਹੀ ਉੱਥੇ ਰਿਸ਼ਤਾ ਜਿੱਥੇ ਮੈਂ ਕਹਿਣਾ ਹਾਂ ਕੀਤਾ ਹੁੰਦਾ ਤੇ ਬੜੀ ਵਧੀਆ ਰਹਿਣਾ ਸੀ। ਹੁਣ ਨਾ ਮੱਥੇ ਤੇ ਹੱਥ ਮਾਰੋ। ਇੱਥੇ ਆਣ ਕੇ ਬਹਿ ਗਈਆਂ, ਚੱਲ ਚੱਲੀਏ।
ਬਹਿ ਜਾਓ ਇੱਕ ਮਿੰਟ। ਚੱਲੀਏ ਕੀ? ਉਹਨਾਂ ਨੇ ਜਾਣ ਦੇਣਾ ਸਾਨੂੰ?
ਕਿਉਂ ਜਾਣ ਕਿਉਂ ਨਹੀਂ ਦੇਣਾ? ਮੈਂ ਕਹਿ ਕੇ ਆਇਆ ਮੈਂ ਹੋ ਕੇ ਆਉਣਾ ਵਾ।
ਹੋ ਕੇ ਤੇ ਆਉਣਾ ਵਾ, ਪਰ ਜਿਹੜੀ ਗੱਲ ਸਾਹਿਲ ਨੇ ਅੱਜ ਕਹਿ ਦਿੱਤੀ ਨਾ, ਬੜੀ ਗਲਤ ਕਹੀ ਆ। ਹੁਣ ਇਹਨੂੰ ਸੁਲਝਾਓ ਕਿਸੇ ਤਰ੍ਹਾਂ, ਇਹ ਤੇ ਰਿਸ਼ਤਾ ਉਲਝਦਾ ਜਾਂਦਾ ਵਾ।
ਤੇ ਚੱਲੇਗੀ ਤੇ ਫੇਰ ਹੀ ਸਮਝਾਉਂਗਾ ਤੈਨੂੰ। ਮੈਂ ਕਹਿਣ ਤੇ ਦਿਆਂ ਚੱਲ ਚੱਲੀਏ, ਪੁੱਛੀਏ ਸਹੀ ਹੋਇਆ ਕੀ ਆ, ਕਿਉਂ ਨਹੀਂ ਇਹਨੂੰ ਅਪਣਾਉਣਾ।
ਹੁਣ ਕਿਸੇ ਵੀ ਤਰ੍ਹਾਂ ਕੁੜੀ ਨੂੰ ਉੱਥੇ ਵਸਾਉਣਾ ਵਾ।
ਤੇ ਲੈ ਤੁਸੀਂ ਸਿਮਰਤ ਨੂੰ ਉਸੇ ਵਸਾਉਣਾ ਵਾ, ਜਾਂਦੇ ਥੋੜਾ ਗਰਮ ਹੋਏ ਨਾ ਵਾ, ਪਹਿਲੋਂ ਪਿਆਰ ਨਾਲ ਗੱਲ ਕਰੂੰਗਾ, ਪੁੱਛਾਂ ਸਹੀ ਵੀ ਗੱਲ ਕੀ ਆ। ਹੁਣ ਤੂੰ ਇੰਨੀ ਗੱਲ ਕਹਿਣਾ ਵੀ ਇਹਨੂੰ ਇਹਨੂੰ ਮੈਂ ਰੱਖਣਾ ਨਹੀਂ ਆ।
ਪਹਿਲਾਂ ਤੇ ਆਪਣੀ ਗਲਤੀ ਕੁੜੀ ਵਿੱਚ ਆ, ਜੇ ਮਾਂ ਸਾਹਮਣੇ ਕਹੀਏ ਨਾ ਤੇ ਮਾਂ ਗੁੱਸਾ ਕਰਦੀ ਆ, ਫਿਰ ਸ਼ੰਮੀ ਦੇ ਕਹਿੰਦੀ ਪਹਿਲਾਂ ਤੂੰ ਜੇ ਤੇਰੇ ਗੱਲ ਵਿੱਚ ਕੋਈ ਦਿਲ ਵਿੱਚ ਗੱਲ ਹੈਗੀ ਤੇ ਤੂੰ ਸਾਨੂੰ ਕਿਉਂ ਨਹੀਂ ਦੱਸਦੀ? ਉਹ ਇਹੋ ਹੀ ਕਹਿੰਦੀ ਆ ਵੀ ਮੈਂ ਠੀਕ ਆ, ਮੈਂ ਠੀਕ ਆ।
ਪੰਜਾਹ ਵਾਰੀ ਪੰਜਾਹ ਵਾਰੀ ਪੁੱਛਿਆ, ਜਦੋਂ ਵੀ ਆਪਾਂ ਗਏ ਉਦੋਂ ਪੁੱਛਿਆ, ਹਾਂ ਠੀਕ ਆ ਠੀਕ ਆ।
ਸਾਹਿਲ ਦੇ ਸਾਹਮਣੇ ਪੁੱਛਿਓ।
ਸਾਰਿਆਂ ਦੇ ਵਿੱਚ ਪੁੱਛੂੰਗਾ ਮੈਂ, ਸਾਹਿਲ ਦੇ ਸਾਹਮਣੇ ਕੀ ਸਾਰਿਆਂ ਦੇ ਵਿੱਚ ਪੁੱਛੂੰਗਾ। ਇਹ ਥੋੜਾ ਗੱਲ ਹੁੰਦੀ ਆ।
ਹੁਣ ਆਪੇ ਹੀ ਤੁਸੀਂ ਕਹਿ ਦੋ ਵੀ ਆਪਾਂ ਜਾਣਾ ਜੇ ਤੇ ਹੋ ਕੇ ਆਉਣਾ ਵਾ। ਫੇਰ ਰੋਕਣਾ ਇਹ ਨਾ ਹੋਏ ਉਦਣ ਵਾਂਗੂ ਫੇਰ ਕਲੇਸ਼ ਪੈ ਜੇ ਸਾਡੇ ਘਰ ਵੀ ਕਿਉਂ ਗਏ।
ਮੇਰੀ ਸੁਣ ਲੈ ਗੱਲ, ਅੱਗੇ ਮਾਤਾ ਨੇ ਕਰ ਲਈਆਂ ਆਪਣੀਆਂ ਮਰਜ਼ੀਆਂ ਤੇ ਵੇਖ ਲੈਣਾ, ਹੁਣ ਮੈਂ ਆਪਣੀ ਮਰਜ਼ੀ ਕਰਨੀ ਆ।
ਚਲੋ ਮੈਂ ਤੇ ਤਿਆਰ ਆ, ਕਹਿ ਦੋ ਇੱਕ ਵਾਰੀ।
ਚੱਲ ਚੱਲ ਆ ਕਹਿ ਮੰਮੀ ਨੂੰ। ਮੰਮੀ ਮੈਂ ਸਿਮਰਤ ਵੱਲ ਚੱਲਿਆ ਜੇ।
ਹੂੰ ਹੁਣ ਉੱਥੇ ਕੀ ਏ?
ਮੰਮੀ ਮੇਰਾ ਨਹੀਂ ਦਿਲ ਲੱਗਣ ਦਿਆ, ਮੈਂ ਗੱਲ ਕਰਕੇ ਆਉਣੀ ਆ। ਮੇਰਾ ਮਨ ਬੜਾ ਆਵਾਜ਼ਾਰ ਹੈਗਾ ਜੇ, ਮੇਰਾ ਮਨ ਬਹੁਤ ਆਵਾਜ਼ਾਰ।
ਲੱਕੀ ਮੈਂ ਹੁਣੇ ਹੋ ਕੇ ਆਈ ਆ ਨਾ। ਥੋੜੀ ਦੇਰ ਸਬਰ ਰੱਖੋ ਵੇ ਸੋਚਣ ਸੋਚਣ ਦੇ ਕੀ ਕਰਨਾ ਚਾਹੀਦਾ ਸਾਨੂੰ।
ਉਹ ਹਜੇ ਵੀ ਸਬਰ ਰੱਖੀਏ ਮੰਮੀ।
ਸੋਚਦੇ ਆ ਕੀ ਕਰਨਾ।
ਹੈ ਅੱਗੇ ਕੀਤੀ ਨਾ ਤੁਸੀਂ ਆਪਣੀ ਮਰਜ਼ੀ, ਹੁਣ ਤੁਹਾਡੀ ਮਰਜ਼ੀ ਨਹੀਂ ਚੱਲਣੀ। ਹੁਣ ਉੱਥੇ ਕੁੜੀ ਦਾ ਘਰ ਮੈਂ ਵਸਾ ਕੇ ਵਿਖਾਊਂਗਾ।
ਲੱਕੀ ਜੇ ਹੁਣੇ ਹੋ ਕੇ ਆਈ ਆ ਉਹਨਾਂ ਕਹਿਣਾ ਫੇਰ ਆ ਗਏ ਨੇ ਸ਼ਾਇਦ ਲੜਨ ਆ ਗਏ ਨੇ।
ਮੰਮੀ ਮੇਰੇ ਅੰਦਰ ਪਤਾ ਨਹੀਂ ਤਲੋ ਮੱਚੀ ਮਚੀ ਪਈ ਆ, ਮੈਂ ਕੀ ਕਰਾਂ ਦੱਸੋ?
ਮੈਂ ਸਮਝਦੀ ਹਾਂ ਲੱਕੀ ਇੱਕ ਭਰਾ ਦੇ ਦਿਲ ਤੇ ਜੋ ਬੀਤਦੀ ਮੈਨੂੰ ਪਤਾ ਹੈ। ਪਰ ਮੈਂ ਕੀ ਕਰ ਸਕਦੇ ਅਸੀਂ ਤੂੰ ਦੱਸ ਕੀ ਕਰ ਸਕਦੇ ਆ?
ਮੇਰੀ ਸੁਣੋ ਗੱਲ, ਅਸੀਂ ਰਮਾਨ ਨਾਲ ਗੱਲ ਕਰਾਂਗੇ।
ਅਸੀਂ ਦੁਨੀਆ ਦੀ ਚੀਜ਼ ਦੇ ਸਕਦੇ ਸੀ ਦਿੱਤੀ ਏ ਸਭ ਕੁਝ ਕਰ ਸਕਦੇ ਸੀ ਕੀਤਾ ਹੈ। ਅਸੀਂ ਕਿਹੜੀ ਕਸਰ ਛੱਡੀ ਏ?
ਗੱਡੀ ਨਾਲ ਗੱਡੀ ਦਿੱਤੀ, ਗਹਿਣਾ ਨਾਲ ਗਹਿਣਾ ਪਾਇਆ, ਇੱਥੋਂ ਤੱਕ ਉਹਦੇ ਭਾਈਏ ਨੂੰ ਵੀ ਖੁਸ਼ ਰੱਖਿਆ। ਉਹਦੇ ਭਾਈਏ ਨਾਲ ਵੀ ਗੱਲ ਕਰੂੰਗਾ ਮੈਂ ਤੇ। ਪਹਿਲਾਂ ਇੱਥੇ ਇੱਧਰ ਜਾ ਕੇ ਤੇ ਪੁੱਛਾਂ ਮੈਂ।
ਪਰ ਇਹ ਥੋੜੀ ਆ ਵੀ ਚੀਜ਼ਾਂ ਦੇ ਦਿੱਤੀਆਂ ਤੇ ਖੁਸ਼ੀ ਮਿਲ ਗਈ। ਚਾਅ ਜਿਹੜਾ ਦਿਲ ਖੁਸ਼ੀ ਹੁੰਦੀ ਹੈ ਨਾ, ਦਿਲ ਮਿਲਿਆਂ ਦੀ ਖੁਸ਼ੀ ਹੁੰਦੀ ਆ।
ਅਸੀਂ ਬਸ ਦਿਲ ਨਹੀਂ ਸਾਨੂੰ ਮਿਲਦੇ ਤੇ ਸਾਨੂੰ ਅਸੀਂ ਕੋਈ ਜ਼ਬਰਦਸਤੀ ਕੀਤੀ ਸੀ ਉਹਨਾਂ ਦੇ ਨਾਲ?
ਤੁਸੀਂ ਤੇ ਮੰਮਾ ਨਹੀਂ ਕੀਤੀ, ਸਾਡੀ ਸਿਮਰਤ ਨੇ ਤੇ ਕੀਤੀ ਨਾ, ਹੁਣ ਕੀ ਪਤਾ ਗੱਲ ਕੀ ਆ ਵਿੱਚ।
ਅਸੀਂ ਜਾ ਕੇ ਉਹਨਾਂ ਦੇ ਗਏ ਉਹਨਾਂ ਦੇ ਪੈਰ ਤੇ ਸਿਮਰਤ ਨੂੰ ਅਸੀਂ ਆਪੇ ਸਾਂਭ ਲੈਂਦੇ।
ਚੱਲੇ ਆ ਨਾ, ਕੋਈ ਨਹੀਂ ਗੱਲ ਸਾਂਭ ਕੇ ਆਵਾਂਗੇ। ਚੱਲ ਯਾਰ,
ਜੇ ਉਹਨਾਂ ਨੇ ਅੱਗੋਂ ਅਸੀਂ ਉਹ ਜੇ ਉਹ ਇੱਕ ਕਦਮ ਚੱਲੀ ਤੇ ਦਸ ਉਹ ਚੱਲੇ ਨੇ।
ਪੁੱਛ ਲੈਣ ਤੇ ਭਲਾ ਕੀ ਗੱਲ ਹੈ।
ਚੱਲ ਯਾਰ ਉੱਠ। ਚੰਗਾ ਮੰਮੀ, ਆਪਾਂ ਹੋ ਗਏ ਨੇ, ਕੋਈ ਗੱਲ ਨਹੀਂ, ਮੈਂ ਬੋਲ ਕੇ ਨਹੀਂ ਆਉਂਗਾ, ਰਮਾਨ ਨਾਲ ਹੀ ਗੱਲ ਕਰੂੰਗਾ।
ਲੱਕੀ ਮੇਰੀ ਗੱਲ ਸੁਣ ਆਰਾਮ ਨਾਲ ਗੱਲ ਕਰੀ। ਸੀਮਾ ਆਰਾਮ ਨਾਲ ਗੱਲ ਕਰਨ ਦੀ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ।
ਚੱਲ ਯਾਰ।
ਪਤਾ ਨਹੀਂ ਹੁਣ ਗਿਆ ਹੈ, ਕੀ ਕਰਕੇ ਆਏਗਾ। ਬੈਠੇ ਬਿਠਾਏ ਸੱਚੀ ਰੱਬਾ ਸੱਚੀ ਕਹਿੰਦੇ ਨੇ ਧੀਆਂ ਦੇ ਕਰਮ ਇਹ ਕਿੱਥੋਂ ਖਰੀਦ ਲਿਆਣੇ ਨੇ? ਇਹ ਬ- ਇਹ ਨਹੀਂ ਖਰੀਦੇ ਜਾ ਸਕਦੇ।
ਸ਼ਮੀ
ਹਾਂਜੀ।
ਤੂੰ ਬਿਲਕੁਲ ਆਪਣੀ ਜਗ੍ਹਾ ਸਹੀ ਹੈ ਮੇਰੇ ਤੋਂ ਹੀ ਗਲਤੀ ਹੋ ਗਈ।
ਲੱਗ ਗਿਆ ਪਤਾ ਹੁਣ।
ਪਰ ਮੈਨੂੰ ਇਹ ਗੱਲ ਦਾ ਸੱਚੀ ਧਰਮ ਨਾ ਹੀ ਪਤਾ ਨਹੀਂ ਸੀ ਕਿ ਸਾਹਿਲ ਬਿਲਕੁਲ ਹੀ ਨਹੀਂ ਪਸੰਦ ਕਰਦਾ ਇਹਨੂੰ। ਨਾਲੇ ਤੈਨੂੰ ਇੱਕ ਗੱਲ ਦਾ ਪਤਾ ਮੈਂ ਕਿਹੜੀ ਗੱਲੋਂ ਡਰਦਾ ਹਾਂ? ਸਿਮਰਤ ਦੀਆਂ ਓੜੀਆਂ ਗੱਲਾਂ ਤੋਂ। ਪਰ ਸੱਚੀ ਤੂੰ ਜਿੰਨਾ ਤੂੰ ਕਿਹਾ ਨਾ ਬਾਰ-ਬਾਰ ਕਿ ਝੂਠ ਬੋਲਦੀ ਹੈ ਝੂਠ ਬੋਲਦੀ ਹੈ ਮੈਂ ਇੱਕ ਵਾਰੀ ਯਕੀਨ ਨਹੀਂ ਕੀਤਾ ਤੇਰੇ ਤੇ।
ਰਣਜੀਤ, ਦੁੱਖ ਤੇ ਮੈਨੂੰ ਇਸ ਗੱਲ ਦਾ ਹੈ ਕਿ ਤੁਸੀਂ ਮੇਰੇ ਤੇ ਵਿਸ਼ਵਾਸ ਹੀ ਨਹੀਂ ਕੀਤਾ। ਤੁਸੀਂ ਆਪਣੇ ਭਰਾ ਵੱਲ ਦੀ ਤੇ ਸਿਮਰਤ ਵੱਲ ਦੀ ਸਾਈਡ ਲਈ। ਦੱਸੋ ਭਲਾ ਮੈਂ ਇਦਾਂ ਕਿਉਂ ਕਹੂੰਗੀ ਕਿ ਉਹਨਾਂ ਦੀ ਨਹੀਂ ਬਣਦੀ, ਹਨਾ? ਝੂਠ ਬੋਲ ਕੇ ਮੈਨੂੰ ਕੀ ਮਿਲੂਗਾ? ਤੁਹਾਡੇ ਸਾਹਮਣੇ ਉਹ ਤੁਹਾਨੂੰ ਵੀ ਪਹਿਲੇ ਕਹਿੰਦਾ ਹੀ ਰਿਹਾ ਕਿ ਭਾਜੀ ਮੈਂ ਨਹੀਂ ਵਿਆਹ ਕਰਾਉਣਾ ਸਿਮਰਤ ਨਾਲ, ਮੈਂ ਨਹੀਂ ਵਿਆਹ ਕਰਾਉਣਾ ਹੱਲੇ। ਚੱਲ ਆਪਾਂ ਕਰਤਾ ਕਿ ਚੱਲ ਵਿਚਾਰਿਆਂ ਦਾ ਪਿਆਰ ਪੈ ਜਾਊਗਾ, ਆਪਣਾ ਸਹੀ ਤਰ੍ਹਾਂ ਰਹਿਣਗੇ। ਹੁਣ ਸਿਮਰਤ ਤੇ ਮੈਨੂੰ ਸ਼ੁਰੂ ਤੋਂ ਇਹੋ ਹੀ ਕਹਿੰਦੀ ਆਉਣ ਡਈ ਆ ਕਿ ਮੈਂ ਸਿਮਰਤ ਨਾਲ ਮੇ- ਅਹ ਸਾਹਿਲ ਨਾਲ ਮੇਰੀ ਇੱਕ ਗੱਲ ਆ ਤੇ ਉਹ ਵੀ ਮੈਨੂੰ ਪਿਆਰ ਕਰਦੇ ਤੇ ਮੈਂ ਵੀ ਕਰਦੀ ਆ, ਹਨਾ? ਉਹਦੇ ਬਾਵਜੂਦ ਰਣਜੀਤ ਮੈਂ ਸਾਰਾ ਕੁਝ ਵੇਖਿਆ ਕਿ ਉਹ ਸੋਫੇ ਤੇ ਸੌਂਦਾ ਤੇ ਉਹ ਬੈੱਡ ਤੇ ਸੌਂਦੀ ਆ। ਠੀਕ ਹੈ, ਆਪਸ 'ਚ ਮੈਂ ਇਹਨਾਂ ਨੂੰ ਪਿਆਰ ਨਾਲ ਕਦੀ ਬੋਲਦਿਆਂ ਨਹੀਂ ਵੇਖਿਆ। ਤੁਹਾਨੂੰ ਪਤਾ ਵਿਆਹ ਤੋਂ ਬਾਅਦ ਉਹ ਕਿਤੇ ਘੁੰਮਣ ਫਿਰਨ ਨਹੀਂ ਗਏ, ਕਦੀ ਕਿਸੇ ਰਿਸ਼ਤੇਦਾਰ ਕੋ ਨਹੀਂ ਗਏ। ਜਦੋਂ ਸਾਹਿਲ ਨੂੰ ਆਪਾਂ ਕੁਝ ਕਹਿੰਦੇ ਆ, ਉਹ ਬਹਾਨਾ ਲਾ ਦਿੰਦਾ ਵਾ, ਠੀਕ ਹੈ। ਜੇ ਉਹ ਉੱਥੇ ਗਿਆ ਸੀ ਪੇਕੇ ਤੇ ਉੱਥੇ 2 ਮਿੰਟ ਮੇਰੇ ਘਰ ਖਲੋਤਾ।
ਉਸੇ ਵੇਲੇ ਉੱਠ ਕੇ ਸਤਿ ਸ਼੍ਰੀ ਅਕਾਲ ਬੁਲਾ ਕੇ ਤੇ ਉਹ ਵਾਪਸ ਆ ਗਿਆ। ਉਹਨੇ ਚਾਹ ਪਾਣੀ ਵੀ ਨਹੀਂ ਪੀਤਾ। ਦੋ ਵਾਰੀ ਗਿਆ, ਦੋਵੇਂ ਵਾਰ ਉਹਨੇ ਇਹੋ ਕੰਮ ਕੀਤਾ ਵਾ ਤੇ ਵਾਪਸ ਆਇਆ ਵਾ। ਠੀਕ ਹੈ, ਤੇ ਮੈਂ ਤਾਂ ਹੀ ਰੌਲਾ ਪਾਉਣ ਡਈ ਆ ਕਿ ਜੇ ਇਹਨਾਂ ਦੀ ਨਹੀਂ ਬਣਦੀ, ਇਹਨਾਂ ਨੂੰ ਬਿਠਾਇਆ ਜਾਵੇ, ਇਹਨਾਂ ਨੂੰ ਪੁੱਛਿਆ ਜਾਵੇ, ਹਨਾ। ਬਟ ਮੇਰੇ ਤੇ ਹੀ ਐਲੀਗੇਸ਼ਨ ਸਾਰੇ ਗਲਤ ਲਾਉਂਦੇ ਪਏ ਕਿ ਤੂੰ ਗਲਤ, ਤੂੰ ਗਲਤ, ਇੱਥੋਂ ਤੱਕ ਕਿ ਤੁਸੀਂ ਵੀ ਨਹੀਂ ਸੁਣੀ ਮੇਰੀ।
ਪਤਾ ਕਿਉਂ? ਮੈਂ ਤਾਂ ਮੈਂ ਇਹ ਗੱਲਾਂ ਤੋਂ ਅਣਜਾਣ ਹਾਂ, ਮੈਨੂੰ ਨਹੀਂ ਪਤਾ। ਮੈਂ ਸੋਚਿਆ ਤੂੰ ਇੱਕੋ ਗੱਲ ਕਰੀ ਜਾਂਦੀ ਬਾਰ-ਬਾਰ, ਤੇ ਉਹ ਤੇਰੇ ਸਾਹਮਣੇ ਕੀ ਕਹੀ ਜਾਂਦੀ ਆਣ ਕੇ ਵੀ ਇਹੋ ਗੱਲ ਕਹੀ ਜਾਂਦੀ ਨਾ ਕਿ ਮੈਂ ਠੀਕ ਆ, ਮੈਂ ਖੁਸ਼ ਆ, ਮੈਂ ਖੁਸ਼ ਆ।
ਕੀ ਪਤਾ ਉਹ ਕਿਉਂ ਕਹੀ ਜਾਂਦੀ ਆ, ਮੇਰੀ ਸਮਝ ਤੋਂ ਤੇ ਉਹ ਕੁੜੀ ਬਾਹਰ ਹੈਗੀ ਆ, ਉਹ ਕੀ ਕਰਨ ਦੀ ਕੀ ਨਹੀਂ। ਇਹਨੇ ਤੇ ਮੈਨੂੰ ਸਾਰਿਆਂ ਤੋਂ ਝੂਠਿਆਂ ਪਾਤਾ ਸੀ। ਆ ਤੇ ਸ਼ੁਕਰ ਆ ਕਿ ਸਾਹਿਲ ਨੇ ਸਟੈਂਡ ਲਿਆ ਵਾ, ਸਾਹਿਲ ਨੇ ਉੱਠ ਕੇ ਤੇ ਆਪਣੇ ਦਿਲ ਦੀ ਗੱਲ ਕੀਤੀ ਆ, ਭਾਈ ਮੈਂ ਨਹੀਂ ਖੁਸ਼ ਹੈਗਾ ਇਹਦੇ ਨਾਲ, ਮੈਂ ਜੋ ਵੀ ਆ ਮੇਰਾ ਰਿਸ਼ਤਾ ਇਹਦੇ ਨਾਲ ਕੋਈ ਨਹੀਂ ਆ। ਜੇ ਉਹ ਨਾ ਕਹਿੰਦਾ ਤੇ ਮੈਂ ਤੇ ਆਪਣੇ ਉੱਥੇ ਅਹ, ਭੂਆ ਜੀ ਹੁਣੀ ਆਏ ਆ ਚਾਚੀ ਦੇ ਸਾਹਮਣੇ, ਮੈਂ ਤੇ ਕਿੰਨੀ ਝੂਠੀ ਪੈਣਾ ਸੀ। ਚਾਚੀ ਦਾ ਤੇ ਜਿੱਦਾਂ ਦਾ ਸੁਭਾਅ, ਉਹਨੇ ਤੇ ਉਹਦਾ ਚਪੇੜਾਂ ਮਾਰ ਦੇਣੀਆਂ ਸੀ ਮੇਰੇ ਮੂੰਹ ਤੇ ਵੀ ਤੂੰ ਮੇਰੀ ਕੁੜੀ ਨੂੰ ਉੱਥੇ ਵੱਸਦੇ ਬਰਦਾਸ਼ਤ ਨਹੀਂ ਕਰਨ ਡਈ ਹੈਗੀ।
ਸ਼ੰਮੀ ਇੱਕ ਗੱਲ ਹੋਰ ਦੱਸਾਂ, ਮੈਨੂੰ ਇੱਕ ਹੋਰ ਵੀ ਡਰ ਆ, ਜਿਹੜੇ ਉਹ ਸਬੂਤਾਂ ਸਬੂਤਾਂ ਦੀ ਗੱਲ ਕਰਨ ਦੀ ਹੈ ਨਾ, ਉਹ ਪਤਾ ਨਹੀਂ ਕਿਹੜੇ ਮੇਰੇ ਭਰਾ ਦੇ ਸਬੂਤ ਲਈ ਫਿਰਦੀ ਆ।
ਕੀ ਰਣਜੀਤ, ਮੈਂ ਕੀ ਤੁਹਾਡੇ ਨਾਲ ਗੱਲ ਕਰਾਂ, ਮੈਨੂੰ ਇਹੋ ਹੀ ਸਿਮਰਤ ਨੇ ਇੰਨੀ ਗੱਲ ਕਹੀ ਸੀ ਕਿ ਸਾਡੀ ਇੱਕ ਗੱਲ ਆ ਤੇ ਸਾਡਾ ਵਿਆਹ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਮੈਂ ਦੀਦੀ ਤੁਹਾਨੂੰ ਦੱਸ ਨਹੀਂ ਸਕਦੀ ਵਿਚਲੀ ਗੱਲ ਵੀ ਸਾਡਾ ਬਸ ਵਿਆਹ ਕਰ ਦੋ ਦੋਵਾਂ ਦਾ, ਨਹੀਂ ਤੇ ਬਦਨਾਮੀ ਬੜੀ ਹੋਣੀ ਜੇ। ਹੁਣ ਮੈਨੂੰ ਇਹ ਨਹੀਂ ਪਤਾ ਵੀ ਵਿਚਲੀ ਇਹਨਾਂ ਦੀ ਐਸੀ ਕੀ ਗੱਲ ਆ, ਉਹ ਤੇ ਕੋਈ ਗੱਲ ਅਗਲੇ ਪਾਸੇ ਮੰਨਣ ਨਹੀਂ ਡਿਆ। ਇਹ ਕੀ ਕਹਿਣਾ ਚਾਹੁੰਦੀ ਆ, ਸਪਸ਼ਟ ਕਹਿੰਦੀ ਵੀ ਨਹੀਂ ਆ। ਹੁਣ ਮੈਂ ਦੱਸੋ ਮੈਂ ਕੀ ਕਰਾਂ, ਮੈਨੂੰ ਆਪ ਨਹੀਂ ਸਮਝ ਲੱਗਦੀ। ਮੈਂ ਇਦਾਂ ਦੀਆਂ ਗੱਲਾਂ ਹੁਣ ਸਾਰੇ ਸਾਹਮਣੇ ਕਿੱਦਾਂ ਕਰਾਂ, ਕੀ ਕਰਾਂ ਮੈਂ?
ਇਸੇ ਗੱਲ ਦਾ ਤੇ ਪਰਦਾ ਮੇਰੇ ਤੇ ਪਿਆ ਸੀ ਨਾ, ਪਰ ਅੱਜ ਸਾਹਿਲ ਨੇ ਥੋੜਾ ਸਾਹਮਣੇ ਆਣ ਕੇ ਜਦੋਂ ਕਿਹਾ ਨਾ, ਮੈਨੂੰ ਵੀ ਕੁਝ ਸਮਝ ਲੱਗ ਗਈ ਹੈ ਇਸ ਗੱਲ ਦੀ।
ਚਲੋ ਤੁਹਾਨੂੰ ਇਹਨਾਂ ਤੇ ਵਿਸ਼ਵਾਸ ਹੋ ਗਿਆ ਨਾ ਕਿ ਤੁਹਾਡੀ ਵਾਈਫ ਕਦੀ ਗਲਤ ਨਹੀਂ ਕਹਿੰਦੀ, ਸੱਚ ਨੂੰ ਸੱਚ ਕਹਿੰਦੀ ਆ ਤੇ ਝੂਠ ਨੂੰ ਝੂਠ ਕਹਿੰਦੀ ਆ। ਪਤਾ ਕੀ ਆ ਰਣਜੀਤ, ਭਾਵੇਂ ਸਾਰੀ ਦੁਨੀਆ ਮੇਰੇ ਖਿਲਾਫ ਹੋ ਜੇ, ਪਰ ਜੋ ਸਹੀ ਆ ਨਾ ਮੈਂ ਹਮੇਸ਼ਾ ਉਹੀ ਆਖਦੀ ਆ। ਬੇਸ਼ੱਕ ਮੇਰੇ ਆਪਣੇ ਮੇਰੇ ਆਪ ਮੇਰੇ ਖਿਲਾਫ ਕਿਉਂ ਨਾ ਹੋ ਜਾਣ, ਪਰ ਮੈਂ ਬੋਲਦੀ ਸੱਚ ਆ ਤੇ ਠੀਕ ਨੂੰ ਠੀਕ ਕਹਿੰਦੀ ਆ ਤੇ ਗਲਤ ਨੂੰ ਗਲਤ ਕਹਿੰਦੀ ਆ ਮੈਂ। ਬਾਕੀ ਮੈਨੂੰ ਕਿਸੇ ਦੀ ਪਰਵਾਹ ਨਹੀਂ ਆ, ਮੈਨੂੰ ਆਪਣੇ ਸਾਰਿਆਂ ਦੇ ਰਿਸ਼ਤੇ ਸਹੀ ਚਾਹੀਦੇ ਆ ਇੱਥੇ, ਸਮਝਣ ਡਏ ਹੋ?
ਉਹ ਵੀ ਰਿਸ਼ਤੇ ਸਹੀ ਕਰ ਲਈ ਤੇ ਮੈਂ ਇਦਾਂ ਕਰਨ ਦਿਆ ਸੀ ਵੀ ਸਾਰੇ ਰਿਸ਼ਤੇ ਘਰ 'ਚ ਰਹਿਣ, ਤੂੰ ਨਾ ਇੱਕੋ ਗੱਲ ਕਰੀ ਚੱਲ, ਇੱਕੋ ਗੱਲ ਕਰੀ ਚੱਲ, ਕਿਉਂਕਿ ਤੇਰੇ ਸਾਹਮਣੇ ਉਹੋ ਗੱਲ ਕਹੀ ਜਾਂਦੀ ਹੈ।
ਬਾਕੀ ਮੈਨੂੰ ਇਸ ਗੱਲ ਦਾ ਰਣਜੀਤ ਬੜਾ ਧੱਕਾ ਲੱਗਾ ਵਾ ਕਿ ਤੁਸੀਂ ਹਰਦਮ ਮੇਰੀ ਸਪੋਰਟ ਕੀਤੀ ਆ ਤੇ ਪਰ ਤੁਸੀਂ ਇਸ ਗੱਲ 'ਚ ਮੇਰਾ ਸਾਥ ਨਹੀਂ ਦਿੱਤਾ। ਤੁਹਾਨੂੰ ਲੱਗਾ ਕਿ ਸ਼ੰਮੀ ਝੂਠ ਬੋਲਦੀ ਆ, ਹਨਾ। ਅੱਗੇ ਤੋਂ ਮੈਂ ਤੇ ਇਹੀ ਆਸ ਕਰੂੰਗੀ ਕਿ ਇਦਾਂ ਨਹੀਂ ਹੋਣਾ ਚਾਹੀਦਾ, ਆਪਣੀ ਵਾਈਫ ਦੀ ਸਪੋਰਟ ਕਰਨੀ ਚਾਹੀਦੀ ਆ, ਉਹਦੀ ਗੱਲ ਸੁਣਨੀ ਚਾਹੀਦੀ ਕਿ ਉਹ ਕੀ ਕਹਿੰਦੀ ਆ।
ਨਹੀਂ ਨਹੀਂ ਹੁੰਦਾ, ਨਹੀਂ ਹੁੰਦਾ ਸ਼ੰਮੀ, ਇਦਾਂ ਨਹੀਂ ਹੁੰਦਾ। ਮੈਂ ਇਹ ਗੱਲ ਤੋਂ ਸ਼ਰਮਿੰਦਾ ਹਾਂ ਆਪਣੀ, ਮੈਨੂੰ ਹੁਣ ਸਮਝ ਲੱਗ ਗਈ ਸਾਰੀ ਗੱਲ ਦੀ।
ਚਲੋ ਕੋਈ ਗੱਲ ਨਹੀਂ, ਮੈਂ ਵੀ ਤੁਹਾਡੇ ਨਾਲ ਨਾਰਾਜ਼ ਨਹੀਂ ਹੈਗੀ, ਮੈਂ ਠੀਕ ਹੈਗੀ ਆ। ਨਿੰਬੂ ਪਾਣੀ ਪੀਣਾ ਜੇ ਬਣਾਵਾਂ?
ਹਾਂ ਚੱਲ ਆਇਆ ਤੇ ਕੋਈ ਗੱਲ ਨਹੀਂ, ਠੀਕ ਹੈ।
ਹਮ, ਚਲੋ ਠੀਕ ਹੈ, ਓਕੇ।
ਬਹੁਤ ਵੱਡੀ ਗਲਤੀ ਹੋ ਚੱਲੀ ਸੀ ਮੇਰੇ ਤੋਂ। ਰੱਬਾ ਟਾਈਮ ਨਾਲ ਹੀ ਸਾਂਭ ਲਈ ਸਾਰੀ ਗੱਲ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਆ ਸਿਮਰਤ ਇੰਨੇ ਝੂਠ ਕਿਉਂ ਬੋਲਣ ਦੀ ਆ?
ਦੇਖ ਲਾ ਬੇਟਾ ਹੁਣ।
ਹਾਲੀ ਵੀ ਗੱਲ ਪਰਦੇ 'ਚ ਹੀ ਆ ਪਰ ਮੈਨੂੰ ਇੰਨਾ ਗੱਲ ਪਤਾ ਲੱਗੀ ਆ ਕਿ ਸੰਮੀ ਸੱਚ ਬੋਲਦੀ ਆ।
ਕੁੜੀ ਨੂੰ ਕਦੋਂ ਦਾ ਫੋਨ ਕੀਤਾ ਸੀ ਤੇ ਅਜੇ ਤੱਕ ਬੌੜੀ ਨਹੀਂ ਉਹ ਪਤਾ ਨਹੀਂ ਕਿੱਥੇ ਰਹਿ ਗਈ ਹੈ।
ਆ ਗਈ ਆ ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੀ ਹਾਲ ਚਾਲ?
ਵਧੀਆ ਕੀ ਹੋ ਗਿਆ ਐਡਾ? ਮੈਂ ਤੇ ਆਖਿਆ ਚੱਲ ਇਹਨਾਂ ਨਾਲ ਸ਼ਾਮੀ ਜਾਨੀ ਆ ਤੇ ਤੁਸੀਂ ਤੇ ਫੋਨ ਕਰ ਕਰਕੇ ਨਹੀਂ ਹੁਣੇ ਹੀ ਆ ਹੁਣੇ ਹੀ ਆ ਐਸਾ ਕੀ ਹੋ ਗਿਆ?
ਆ ਘਰ 'ਚ ਬੜੇ ਸਿਆਪੇ ਪਏ ਈ।
ਕੀ ਹੋ ਗਿਆ ਹੁਣ?
ਉਹ ਸਾਹਿਲ ਦਾ ਤੇ ਉਹੀ ਸਿਮਰਤ ਦਾ। ਸ਼ੰਮੀ ਆਂਦੀ ਆ ਵੀ ਉਹਦਾ ਕੋਈ ਰਿਲੇਸ਼ਨ ਨਹੀਂ ਚੰਗਾ ਉਹ ਆਂਦਾ ਉਹ ਆਂਦੀ ਮੈਂ ਚੰਗੀ ਭਲੀ ਆ ਫਿਰ ਉਹਦੇ ਅੱਜ ਮੰਮੀ ਭੂਆ ਆਈ ਸੀਗੀ ਉਹਨਾਂ ਨਾਲ ਬਹਿ ਕੇ ਗੱਲ ਕੀਤੀ ਉਹ।
ਹੂੰ
ਤੇ ਉਹ ਆਂਦੀ ਇਹੋ ਜਿਹੀ ਗੱਲ ਆ ਤੇ ਅਸੀਂ ਲੈ ਜਾਂਦੇ ਆ ਤੇ ਮੈਂ ਕਿਹਾ ਤੁਸੀਂ ਲੈ ਕਿਸ ਤਰ੍ਹਾਂ ਜਾਓਗੇ ਲੈ ਕੇ ਨਹੀਂ ਜਾਣਾ ਰਹਿਣ ਦਿਓ ਇੱਥੇ ਹੀ।
ਹੂੰ
ਅਸੀਂ ਤੁਹਾਡੀ ਜ਼ਿੰਮੇਵਾਰੀ ਤੇ ਛੱਡ ਕੇ ਚੱਲੇ ਇਹੋ ਜਿਹੀਆਂ ਗੱਲਾਂ ਹੁੰਦੀਆਂ ਹੀ ਤੇ ਰਾਣਾ ਤੇ ਉਹ ਦੋਵੇਂ ਹੀ ਉਦੋਂ ਰਲ ਗਏ ਸੀ ਉਦੋਂ ਤੇਰੇ ਘਰ ਵਾਲੇ ਦੇ ਨਾਲ ਰਲ ਕੇ ਇਹਨਾਂ ਨੇ ਆਹ ਕੰਮ ਕੀਤਾ ਮੁੰਡਾ ਤਾਂ ਸਾਡਾ ਉਦੋਂ ਹੀ ਨਹੀਂ ਸੀ ਰਾਜੀ।
ਉਦੋਂ ਮੰਮੀ ਤੁਹਾਨੂੰ ਵੀ ਤੇ ਦਾਜ ਹੀ ਦਿਸਣ ਡਿਆ ਸੀ ਨਾ ਚਾਰ ਚੁਫੇਰੇ ਤੁਸੀਂ ਕਿਹੜਾ ਮੇਰੀ ਸੁਣੀ? ਮੈਂ ਬੜਾ ਤੁਹਾਨੂੰ ਸਮਝਾਇਆ ਕਿ ਮੰਮੀ ਸਾਹਿਲ ਨਹੀਂ ਮੰਨਣ ਡਿਆ ਉਹਨੂੰ ਨਹੀਂ ਪਸੰਦ ਕੁੜੀ ਪਰ ਤੁਸੀਂ ਮੇਰੀ ਇੱਕ ਨਹੀਂ ਸੁਣੀ। ਹੁਣ ਭੁਗਤੋ ਫਿਰ।
ਤੂੰ ਦਾਜ ਦੀ ਗੱਲ ਕਰਦੀ ਪੁੱਤ ਮੈਂ ਦਾਜ ਦੇ ਮਗਰ ਨਹੀਂ ਸਾਂ ਗਈ ਮੈਂ ਇਹਨਾਂ ਦੇ ਮਗਰ ਗਈ ਸਾਂ ਇਹ ਚਾਰ ਜਣੇ ਉਦੋਂ ਲੈ ਕੇ ਗਏ ਸੀ ਤੇ ਮੈਨੂੰ ਕਿਹੜਾ ਨਾਲ ਲੈ ਕੇ ਗਏ ਵੀ ਚੱਲ ਮੰਮੀ ਰੋਕ ਕੇ ਆਉਣਾ ਰੋਕ ਰੱਖ ਕੇ ਤੇ ਆਪੇ ਆਏ ਸੀ ਇਹ।
ਉਹ ਮੰਮੀ ਜੋ ਮਰਜ਼ੀ ਕਰਕੇ ਆਏ ਸੀ ਤੁਹਾਨੂੰ ਤੇ ਪਤਾ ਸੀ ਨਾ ਸਾਹਿਲ ਨਹੀਂ ਖੁਸ਼ ਕਿੱਦਾਂ ਹੀ ਉਹਨੂੰ ਲੈ ਕੇ ਗਏ ਆ।
ਹੁਣ ਫਿਰ ਮੈਂ ਇਕੱਲੀ ਕੀ ਕਰਦੀ ਦੱਸ।
ਜ਼ਬਰਦਸਤੀ ਇਹ ਮੁੰਡੇ ਨੂੰ ਲੈ ਗਿਆ ਉਹ ਤੇ ਸ਼ੁਕਰ ਆ ਫਿਰ ਉਹਨੇ ਇੱਜ਼ਤ ਸਾਡੀ ਕਰਕੇ ਉੱਥੇ ਵਿਆਹ ਲੈ ਆ ਕੁੜੀ ਨੂੰ ਜੇ ਉੱਥੋਂ ਹੀ ਕਹਿ ਦਿੰਦਾ ਕਿ ਮੈਂ ਨਹੀਂ ਕਰਨਾ ਵਿਆਹ ਤੇ ਉਹਨਾਂ ਦੀ ਕੀ ਇੱਜ਼ਤ ਰਹਿ ਜਾਂਦੀ ਤੇ ਸਾਡੀ ਕੀ ਰਹਿ ਜਾਂਦੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਸਾਹਿਲ ਹੋਰ ਕੀ ਹਾਲ ਆ?
ਕਦੋਂ ਆਏ ਤੁਸੀਂ?
ਬਹਿ ਜਾ ਬਸ ਹੁਣੇ ਤੁਰੀ ਆਈ ਆ।
ਪਾਣੀ ਪੂਣੀ ਦੇਣਾ ਸੀ ਦੀਦੀ ਨੂੰ?
ਕੋਈ ਨਹੀਂ ਸਾਹਿਲ ਪੀ ਲੂੰਗੀ ਮੈਂ ਪਾਣੀ ਵੀ। ਤੂੰ ਦੱਸ ਕੀ ਗੱਲ ਆ? ਮੰਮੀ ਨੇ ਨਿਕਾਲੀ ਕਾਲੀ ਕਿਉਂ ਬੁਲਾਇਆ ਮੈਨੂੰ?
ਉਹ ਤੁਹਾਨੂੰ ਪਤਾ ਹੀ ਆ ਜਦੋਂ ਧੱਕੇ ਨਾਲ ਰਿਸ਼ਤੇ ਕਰਾਏ ਜਾਣ ਤੇ ਆਹੀ ਚੀਜ਼ਾਂ ਹੁੰਦੀਆਂ ਫਿਰ ਅੱਗੇ।
ਉਹ ਤਾਂ ਮੈਨੂੰ ਦਿਸਣ ਡਿਆ ਸੀ ਇੱਕ ਦਿਨ ਆ ਟਾਈਮ ਆਉਣਾ ਹੀ ਆਉਣਾ ਵਾ ਤੇ ਉਹ ਹੁਣ ਆ ਗਿਆ ਵਾ।
ਉਦੋਂ ਇੱਕ ਨਹੀਂ ਸੁਣੀ ਮੇਰੀ ਕਿਸੇ ਨੇ। ਉਦੋਂ ਕਹਿੰਦੇ ਸੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਇੱਕ ਵਾਰੀ ਤੂੰ ਵਿਆਹ ਕਰਾ ਲਾ ਬਾਅਦ 'ਚ ਸਾਰਾ ਕੁਝ ਸਹੀ ਹੋ ਜਾਣਾ ਵਾ। ਆਹ ਵੇਖ ਲਓ ਕਰ ਲਓ ਸਹੀ।
ਆ ਸਾਰਾ ਕੀਤਾ ਕਰਾਇਆ ਨਾ ਭਾਬੀ ਦਾ ਵਾ। ਉਦੋਂ ਇਹਨੂੰ ਮੈਂ ਸਮਝਾਇਆ ਸੀ ਕਿ ਨਾ ਕਰ ਇਦਾਂ ਨਾ ਕਰ। ਉਦੋਂ ਆਂਦੀ ਨਾ ਤੁਹਾਨੂੰ ਨਹੀਂ ਪਤਾ ਤੁਹਾਡਾ ਪਰ ਭਰਾ ਕੀ ਕੁਛ ਕਰਦਾ ਫਿਰਦਾ ਵਾ। ਹੁਣ ਮੈਨੂੰ ਦੱਸੇ ਆਣ ਕੇ ਕੀ ਕਰਦਾ ਫਿਰਦਾ ਵਾ। ਸਾਰਾ ਪੰਗਾ ਆਪਣੀ ਭੈਣ ਦਾ ਆਪਣੀ ਭੈਣ ਇਹਦੀ ਠੀਕ ਹੀ ਮੇਰਾ ਭਰਾ ਗ- ਗਲਤ ਸੀਗਾ।
ਚੱਲ ਬਿਮਲ ਹੁਣ ਜੋ ਹੋ ਗਿਆ ਹੋ ਗਿਆ ਹਨਾ ਕੀ ਕਰਨਾ ਤੂੰ ਹੀ ਸਾਹਿਲ ਨੂੰ ਸਮਝਾ ਕੁਛ ਹੁਣ ਵੀ ਅੱਗੇ ਕਿਸ ਤਰ੍ਹਾਂ ਚੱਲਣਾ ਚਾਹੀਦਾ। ਮੇਰਾ ਤਾਂ ਦਿਮਾਗ ਨਹੀਂ ਕੰਮ ਕਰਦਾ।
ਮੰਮੀ ਮੈਂ ਕੀ ਸਮਝਾਵਾਂ ਉਹਨੂੰ?
ਨਾਲੇ ਉਹਨਾਂ ਨੇ ਕੀ ਸਮਝਾਉਣਾ ਵਾ ਮੈਂ ਰਹਿਣਾ ਨਹੀਂ ਚਾਹੁੰਦਾ ਉਹਦੇ ਨਾਲ। ਤੁਹਾਨੂੰ ਸਾਰਿਆਂ ਨੂੰ ਤਾਂ ਪਤਾ ਮੈਂ ਪਹਿਲੇ ਦਿਨ ਤੋਂ ਕਹਿਣ ਡਿਆ ਵਾਂ।
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ। ਆਹ ਲਓ ਸ਼ਰਬਤ ਪੀ ਲਓ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਵੀਰੇ। ਭਾਬੀ ਹੁਣ ਕੀ ਚੱਲਣ ਡਿਆ ਵਾ ਇੱਥੇ? ਜਦੋਂ ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਕਿ ਆ ਰਿਸ਼ਤਾ ਨਾ ਕਰੋ ਨਾ ਕਰੋ ਉਹ ਨਹੀਂ ਖੁ- ਖੁਸ਼ ਮੁੰਡਾ।
ਵੇਖੋ ਦੀਦੀ, ਹੁਣ ਮੈਨੂੰ ਨਹੀਂ ਪਤਾ ਕਿ ਇਹਨਾਂ ਦੀਆਂ ਵਿਚਲੀਆਂ ਗੱਲਾਂ ਕੀ ਆ। ਮੈਨੂੰ ਤਾਂ ਸਿਮਰਤ ਨੇ ਇਹੋ ਹੀ ਕਿਹਾ ਸੀ ਕਿ ਸਾਡਾ ਸਾਰਾ ਕੁਝ ਠੀਕ ਹੈ ਤੇ ਮੈਂ ਵਿਆਹ ਦੇ ਨਾਲ ਕਰਾਉਣਾ। ਚਲੋ ਮੈਂ ਕਰਾਤਾ ਵਾ। ਹੁਣ ਜੇ ਨਹੀਂ ਇਹਨਾਂ ਦਾ ਰਿਸ਼ਤਾ ਸਹੀ, ਮੈਂ ਸੱਚਾਈ ਦੱਸਣ ਡਈ ਆ। ਪਹਿਲੇ ਤੇ ਮੇਰੇ ਤੇ ਕੋਈ ਯਕੀਨ ਨਹੀਂ ਕਰਦਾ, ਹੁਣ ਸਾਰਾ ਕੁਝ ਤੁਹਾਡੇ ਸਾਹਮਣੇ, ਤੁਸੀਂ ਸਾਹਿਲ ਨੂੰ ਪੁੱਛ ਸਕਦੇ ਜੀ। ਇਹ ਵੀ ਮੇਰੇ ਤੇ ਯਕੀਨ ਨਹੀਂ ਕਰਦੇ, ਹੁਣ ਇਹਨਾਂ ਨੂੰ ਪੁੱਛ ਲਓ ਵੀ ਆ ਗਿਆ ਯਕੀਨ।
ਆ ਤੇ ਸ਼ੰਮੀ ਗੱਲਾਂ ਬਾਅਦ ਦੀਆਂ ਵਾ ਨਾ ਜਦੋਂ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਮੈਨੂੰ ਤੇ ਭਰਾ ਪਤਾ ਸੀ ਨਾ ਆਪਣੇ ਭਰਾ ਦਾ ਕਿ ਉਹ ਨਹੀਂ ਉਹ ਕੁੜੀ ਨੂੰ ਪਸੰਦ ਕਰਦਾ। ਉਦੋਂ ਤੂੰ ਕਹਿੰਦੀ ਸੀ ਕਿ ਨਹੀਂ ਮੈਂ ਉਹ ਗਲਤ ਆ ਮੇਰੀ ਭੈਣ ਬਿਲਕੁਲ ਠੀਕ ਆ।
ਦੀਦੀ, ਮੈਂ ਤੁਹਾਡੀਆਂ ਗੱਲਾਂ ਸਾਰੀਆਂ ਮੰਨਦੀ ਆ। ਵੇਖੋ, ਮੈਨੂੰ ਤੇ ਜੋ ਦੱਸਿਆ ਗਿਆ ਹੈ ਨਾ, ਮੈਂ ਤੇ ਉਹੀ ਦੱਸਾਂਗੀ ਨਾ ਤੁਹਾਨੂੰ ਵੀ। ਮੈਂ ਹੁਣ ਸਾਰਿਆਂ ਸਾਹਮਣੇ ਕੀ ਦੱਸਾਂ? ਬਸ ਮੈਨੂੰ ਸਿਮਰਤ ਇਹ ਕਹਿੰਦੀ ਸੀ ਕਿ ਮੇਰੀ ਰਹਿ ਨਹੀਂ ਆਉਂਦੀ, ਮੇਰਾ ਬਸ ਵਿਆਹ ਕਰਾ ਦਿਓ। ਸਾਡਾ ਦੋਵਾਂ ਦਾ ਕੁਝ ਇਹ ਹੈਗਾ ਵਾ, ਸਿੱਧੀ ਗੱਲ।
ਬਸ ਇਹੀ ਤੇ ਗੱਲਾਂ ਵਾ ਕੁੜੀ ਜੋ ਮਰਜ਼ੀ ਕਹਿ ਦੇ ਮੁੰਡੇ ਨੂੰ ਫਸੇ ਨੂੰ ਕਰਨਾ ਹੀ ਪੈਂਦਾ ਵਾ ਮੁੰਡੇ ਤੇ ਯਕੀਨ ਥੋੜੀ ਕਰਦਾ ਕੋਈ।
ਮੈਂ ਤੇ ਸਾਹਿਲ ਪਤਾ ਗੱਲ ਕੀ ਹੈ ਮੈਨੂੰ ਤੇ ਇਹ ਸੀਗਾ ਕਿ ਉਹ ਪਤਾ ਨਹੀਂ ਕੀ ਪ੍ਰੂਫ ਲਈ ਫਿਰਦੀ ਆ ਕਿਹੜੀ ਗੱਲੋਂ ਤੈਨੂੰ ਬਲੈਕਮੇਲ ਕਰੂਗੀ ਕੀ ਕਰੂਗੀ। ਮੈਂ ਤੇ ਇਸ ਗੱਲ ਤੋਂ ਡਰਦਾ ਵਾਂ ਤੇਰੀ ਜ਼ਿੰਦਗੀ ਨਾ ਖਰਾਬ ਹੋ ਜਾਏ ਕਿਤੇ।
ਬਾਕੀ ਹੁਣ ਫੈਸਲਾ ਤਾਂ ਦੀਦੀ ਇਹਦਾ ਵਾ, ਤੁਸੀਂ ਇਹਨੂੰ ਪੁੱਛ ਲਓ ਇਹ ਕੀ ਕਰਨਾ ਚਾਹੁੰਦਾ ਵਾ। ਹੁਣ ਚਾਚੀ ਜੀ ਹੁਣੀ ਆਏ ਸੀ ਤੇ ਉਹ ਤੇ ਇੰਨੀ ਗੱਲ ਕਹਿ ਗਏ ਆ ਵੀ ਅਸੀਂ ਕੁੜੀ ਜਿਹੜੀ ਆ ਲੈ ਜੰਨੇ ਇੱਥੋਂ ਫਿਰ। ਬਾਕੀ ਮੈਂ ਨਹੀਂ ਚਾਹੁੰਦੀ ਕਿ ਮੇਰੀ ਭੈਣ ਇੱਥੋਂ ਜਾਵੇ, ਚਲੋ ਵਿਆਹ ਕੇ ਆਈ ਆ ਤੇ ਚਲੋ ਦੋਵੇਂ ਵਧੀਆ ਰਹਿਣ। ਬਾਕੀ ਤੁਸੀਂ ਇਹਨੂੰ ਪੁੱਛ ਸਕਦੇ ਜੇ ਜੋ ਵੀ ਹੈਗਾ।
ਬਾਕੀ ਮੇਰਾ ਫੈਸਲਾ ਜੋ ਹੈਗਾ ਸੀ ਮੈਂ ਦੀਦੀ ਤੁਹਾਨੂੰ ਦੱਸ ਹੀ ਦਿੱਤਾ ਵਾ ਮੈਂ ਨਹੀਂ ਰਹਿਣਾ ਚਾਹੁੰਦਾ ਉਹਦੇ ਨਾਲ।
ਸੁਣ ਲਿਆ ਤੇ ਮੈਂ ਵੀ ਉਹਦੇ ਨਾਲ ਆ। ਜਿੱਦਾਂ ਉਹ ਕਹੂਗਾ ਉਦਾਂ ਹੀ ਹੋਊਗਾ ਹੁਣ। ਪਹਿਲੇ ਬਥੇਰਾ ਤੁਸੀਂ ਉਹਨੂੰ ਦਬਾ ਲਿਆ ਵਾ।
ਪੁੱਤ ਜੋ ਹੋਣਾ ਸੀ ਹੋ ਗਿਆ ਹੁਣ ਜੇ ਇਸ ਤਰ੍ਹਾਂ ਕਰੇਗਾ ਤਾਂ ਸਾਡੀ ਵੀ ਬਦਨਾਮੀ ਹੋਣੀ ਆ। ਤੇ ਕੋਈ ਗੱਲ ਨਹੀਂ ਉਹ ਚ ਕਮੀ ਕਿਹੜੀ ਆ ਪੜ੍ਹੀ ਲਿਖੀ ਕੁੜੀ ਆ। ਕੋਈ ਗੱਲ ਨਹੀਂ ਪੁੱਤ ਫਿਰ ਕੀ ਹੋਇਆ ਵਿਆਹ ਕੀਤਾ ਵਾ ਤੂੰ ਕੋਈ ਉਹ ਭੱਜ ਕੇ ਥੋੜੀ ਸਾਡੇ ਘਰ ਆਈ ਆ ਤੂੰ ਲੈ ਕੇ ਆਇਆ ਵਾ। ਤੁਸੀਂ ਰਹੋ ਹੌਲੀ ਹੌਲੀ ਆਪੇ ਪਿਆਰ ਪੈ ਜਾਏਗਾ। ਤੂੰ ਲੈ ਕੇ ਜਾਇਆ ਕਰ ਪੁੱਤ ਘੁੰਮਣ ਫਿਰਨ ਜਾਇਆ ਕਰ ਗੱਲਬਾਤ ਕਰਿਆ ਕਰ ਉਹਦੇ ਨਾਲ।
ਮੰਮੀ ਨਾ ਹੀ ਮੇਰਾ ਉਹਦੇ ਨਾਲ ਕੋਈ ਪਿਆਰ ਸੀ ਨਾ ਹੀ ਹੈਗਾ ਵਾ ਤੇ ਨਾ ਹੀ ਅੱਗੇ ਪਊਗਾ। ਇਹ ਗੱਲ ਮੈਂ ਤੁਹਾਨੂੰ ਸਾਫ਼-ਸਾਫ਼ ਕਹਿ ਦਿੰਦਾ।
ਮੰਮੀ ਤੁਸੀਂ ਨਾ ਉੱਤੇ ਹੁਣ ਦਬਾਅ ਨਾ ਪਾਓ। ਗੱਲ ਇੱਥੇ ਮੁੱਕਦੀ ਉਹਨੂੰ ਮੁੱਕਣ ਦਿਓ ਕਿਉਂਕਿ ਇਹ ਸਾਰੀ ਉਮਰ ਦਾ ਮੁੜ ਕੇ ਝੰਜਟ ਪੈ ਜਾਣਾ ਵਾ।
ਪੁੱਤ
ਉਹਦੀ ਵੀ ਲਾਈਫ ਖਰਾਬ ਉਹਦੀ ਵੀ ਖਰਾਬ।
ਵੀ ਏਦਾਂ ਵੀ ਬਦਨਾਮੀ ਤੇ ਫਿਰ ਤੇ ਓਦਾਂ ਵੀ ਬਦਨਾਮੀ ਹੋਣੀ ਆ ਜੇ ਘਰੋਂ ਕੁੜੀ ਚਲ ਗਈ।
ਉਹ ਤੇ ਹੋਣੀ ਸੀਗੀ ਇੱਕ ਦਿਨ ਜੋ ਕੰਮ ਤੁਸੀਂ ਫੜੇ ਸੀ ਸਾਰਿਆਂ ਨੇ।
ਤੇ ਮੈਂ ਨਹੀਂ ਸੋਚਦੀ ਵੀ ਜੇ ਕੁੜੀ ਵਿਆਹੀ ਆਈ ਆ ਨਾ ਸਾਡੇ ਘਰ ਤੇ ਨਾ ਜਾਵੇ ਸਾਡੀ ਬਦਨਾਮੀ ਨਾ ਹੋਵੇ। ਤੇ ਚਲੋ ਕਿਸੇ ਤਰ੍ਹਾਂ ਵੀ ਆ, ਹੌਲੀ ਹੌਲੀ ਆਪਣਾ ਚਲੋ ਵੀ ਸੈੱਟ ਹੋ ਜਾਓ ਤੁਸੀਂ। ਸਾਹਿਲ ਨੂੰ ਆਨੀ ਕਮੀ ਕਾਦੀ ਉਹਦੇ ਚ ਕੁੜੀ ਚੰਗੀ ਆ ਪੜ੍ਹੀ ਲਿਖੀ ਆ।
ਮੰਮੀ ਆਪਾਂ ਲੋਕਾਂ ਨੂੰ ਵੇਖਦੇ ਵੇਖਦੇ ਮਤਲਬ ਆਪਣੀ ਜ਼ਿੰਦਗੀ ਖਰਾਬ ਕਰ ਲਈਏ ਕਿ ਸਾਨੂੰ ਕੋਈ ਲੋਕੀ ਇਹ ਨਾ ਕਹਿ ਦੇਣ ਸਾਡੇ ਬਾਰੇ ਕੋਈ ਗਲਤ ਗੱਲ ਨਾ ਕਹਿ ਦੇ ਮਤਲਬ ਆਪਾਂ ਆਪਣੀ ਜ਼ਿੰਦਗੀ ਖਰਾਬ ਕਰ ਲਈਏ ਲੋਕਾਂ ਨੂੰ ਵੇਖਦੇ ਹੋਏ।
ਹੋਰਨਾਂ ਨੂੰ ਤੂੰ ਬੜੀਆਂ ਗੱਲਾਂ ਕਰਦੀ ਐ ਤੂੰ ਵੀ ਪੁੱਛ ਸਕਦੀ ਐ ਤੇਰਾ ਮੂੰਹ ਨਹੀਂ ਹੈਗਾ ਤੇਰੇ ਮੂੰਹ ਬੰਦ ਆ ਤੂੰ ਵੀ ਪੁੱਛ ਲੈ ਉਹਨੂੰ।
ਮੰਮੀ ਮੈਂ ਇੱਕ ਵਾਰ ਨਹੀਂ ਪੁੱਛਿਆ ਮੈਂ ਪਤਾ ਨਹੀਂ ਕਿੰਨੀ ਵਾਰ ਪੁੱਛ ਚੁੱਕੀ ਆ ਉਹਨੂੰ ਉਹ ਨਹੀਂ ਵਾਰੇ ਆਉਂਦਾ।
ਨਾਲੇ ਮੰਮੀ ਕੋਈ ਮੈਨੂੰ ਕੀ ਪੁੱਛੂਗਾ ਮੈਂ ਖੁਦ ਹੀ ਨਹੀਂ ਰਹਿਣਾ ਚਾਹੁੰਦਾ।
ਤੁਹਾਡੇ ਕੀ ਦਿਲ 'ਚ ਹੈ ਵੀ ਮੈਂ ਇਹ ਚਾਹੁੰਦੀ ਆ ਵੀ ਸਿਮਰਤ ਇੱਥੋਂ ਚੱਲ ਜੇ ਇਹ ਤੁਹਾਡੀ ਗਲਤਫਹਿਮੀ ਆ।
ਮੈਂ ਤੇਰੀ ਬੜੀ ਮੰਨਦਾ ਨਾ ਮੈਂ ਤੂੰ ਪੁੱਛ ਕੇ ਵੇਖ ਲੈ ਵੱਖਰੀ ਜਾ ਕੇ ਪੁੱਛ ਕੇ ਵੇਖ ਲੈ ਵੀ ਤੇਰੀ ਮੰਨ ਲੈ ਤੇ ਹੋਰ ਗੱਲਾਂ ਤਾਂ ਮੰਨਦਾ ਫਿਰ ਇਹ ਵੀ ਮੰਨ ਲੂਗਾ ਪੁੱਛ ਤੇ ਸਹੀ।
ਮੰਮੀ ਮੈਂ ਤਾਂ ਸਮਝਾਉਣੀ ਆ ਦੋਵਾਂ ਨੂੰ ਮੇਰੀ ਹੋਰ ਇੱਥੇ ਕੋਈ ਵਾਹ ਨਹੀਂ ਹੈਗੀ ਮੇਰੀਆਂ ਦੱਸ ਉਹ ਕੀ ਮੰਨਦਾ ਵਾ ਤੁਸੀਂ ਆਖਣ ਡੇ ਤੇਰੀਆਂ ਮੰਨਦਾ ਵਾ।
ਚਲੋ ਭਾਬੀ ਛੱਡੋ ਤੁਸੀਂ। ਭਾਬੀ ਨੇ ਮੈਨੂੰ ਕੀ ਸਮਝਾਉਣਾ ਵਾ ਮੈਂ ਬਸ ਇੱਕੋ ਗੱਲ ਕਹਿਣਾ ਜੇ ਤੇ ਉਹ ਘਰ ਵਿੱਚ ਰਹੂਗੀ ਨਾ ਤੇ ਮੈਂ ਘਰ ਦੇ ਵਿੱਚ ਨਹੀਂ ਰਹਿਣਾ ਜੇ। ਬਾਕੀ ਜੋ ਤੁਸੀਂ ਕਰਨਾ ਕਰ ਲਓ।
ਹੁਣ ਤੇ ਜਾਨ ਮੇਰੀ ਨੂੰ ਵਕਵਾ ਪਿਆ ਨਾ ਸਾਰੇ ਪਾਸੋਂ ਮੈਂ ਹੀ ਗੱਲਾਂ ਸੁਣੀ ਜਾਣ ਡਈ ਆ ਨਾ ਉਧਰ ਉਹ ਵੀ ਆਈਆਂ ਤੇ ਉਹ ਵੀ ਸੁਣਾ ਕੇ ਤੁਸੀਂ ਵੀ ਆਏ, ਸਾਰੇ ਕਹਿਣ ਡੇ ਵੀ ਮੈਂ ਉਹ ਆਂਦਾ ਮੈਂ ਰਹਿਣਾ ਨਹੀਂ ਹੁਣ ਮੈਂ ਕੀ ਕਰ ਸਕਦੀ ਦੱਸੋ।
ਹੁਣ ਉਹ ਵੀ ਇੱਕੋ ਗੱਲ ਕਰੀ ਜਾਂਦਾ ਵਾ।
ਆਹ ਜਦ
ਵੀਰੇ ਤੈਨੂੰ ਤਾਂ ਸਾਰਾ ਕੁਝ ਪਤਾ ਸੀ ਨਾ।
ਮੈਨੂੰ ਨਹੀਂ ਪਤਾ ਮੈਨੂੰ ਬਸ ਇੰਨਾ ਪਤਾ ਸੀ ਇਹ ਗੱਲ ਦਾ ਕਿ ਸਿਮਰ ਤੈਨੂੰ ਇਦਾਂ ਗੱਲ ਕਰਨ ਦੀ ਹੈ ਵੀ ਮੈਂ ਆਹ ਕਰ ਦੇਣਾ ਮੇਰੇ ਤੋਂ ਸਬੂਤ ਆ। ਮੈਂ ਕਿਹਾ ਮੇਰੇ ਭਰਾ ਦੀ ਜ਼ਿੰਦਗੀ ਨਾ ਖਰਾਬ ਹੋ ਜਾਏ ਕਿਤੇ।
ਕੀ ਸਬੂਤ ਹੈ? ਤੂੰ ਉਹਨੂੰ ਇੱਕ ਵਾਰ ਕਹਿੰਦਾ ਤਾਂ ਸਹੀ ਵੀ ਮੈਨੂੰ ਲਿਆ ਕੇ ਵਿਖਾ ਕਿਹੜੇ ਸਬੂਤ ਆ ਤੇਰੇ ਕੋ ਤੂੰ ਵੀ ਮਗਰ ਲੱਗ ਗਿਆ ਜਨਾਨੀ ਆਪਣੀ ਦੇ।
ਦੀਦੀ ਇਹਨਾਂ ਦੀ ਪਹਿਲੇ ਕੀ ਖਿਚੜੀ ਪੱਕਦੀ ਰਹੀ ਹੈ, ਇਹ ਇਹੋ ਜਾਣਨ ਇਹ ਸਾਨੂੰ ਨਹੀਂ ਪਤਾ ਹੈਗਾ। ਸਿਮਰਤ ਨੇ ਵੀ ਮੈਨੂੰ ਇਹੋ ਜਿਹੀ ਕੋਈ ਗੱਲ ਕਹੀ ਸੀ ਵੀ ਮੇਰਾ ਵਿਆਹ ਹੋਣਾ ਇਹਦੇ ਨਾਲ ਬੜਾ ਜ਼ਰੂਰੀ ਸੀ ਮੈਂ ਕਰਵਾਤਾ ਮੈਂ ਕੋਈ ਦੋਖੀ ਥੋੜੀ ਇਹਨਾਂ ਦੋਵਾਂ ਦੀ।
ਸ਼ੰਮੀ, ਮੈਂ ਇੱਕ ਗੱਲ ਤੈਨੂੰ ਦੱਸਾਂ ਸਾਹਿਲ ਦਾ ਇਹਦੇ ਚ ਕੋਈ ਕਸੂਰ ਨਹੀਂ ਆ ਸਾਰਾ ਕਸੂਰ ਤੇਰੀ ਭੈਣ ਦਾ ਵਾ ਜੋ ਵੀ ਕੁਝ ਕਹਿਣ ਡਈ ਆ ਨਾ ਉਹ ਗਲਤ ਕਹਿਣ ਡਈ ਆ ਝੂਠ ਬੋਲਣ ਡਈ ਆ। ਹੁਣ ਉਹਨੂੰ ਪੁੱਛੋ ਝੂਠ ਕਿਉਂ ਬੋਲਣ ਡਈ ਆ ਉਹ ਇੱਥੇ ਕਿਉਂ ਆਈ ਆ? ਮੈਂ ਮੰਮੀ ਸਾਹਿਲ ਨਾਲ ਗੱਲ ਕਰਕੇ ਆਉਣੀ ਆ।
ਜਾ ਕਰਿਆ। ਮੇਰੇ ਭਾਦੇ ਸਿਆਪਾ ਪਿਆ ਸਾਰੇ ਨਾਸੇ ਪਾਸੇ ਦਾ ਮਾਂ ਦੇ ਪਾਸੇ ਸਿਆਪਾ ਮਾਂ ਨੇ ਕੰਮ ਕੀਤਾ ਵੀ ਚੱਲ ਸੁੱਖ ਵੇਖੂੰਗੀ ਉਦੋਂ ਦਾ ਕਚ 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 ਕਚ।